The unmute ਦੇਖ ਰਹੇ ਹੋ ਤੁਸੀਂ ਤੇ ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਇਸ ਵੇਲੇ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਤੇਜਿੰਦਰ ਜੀ।
ਪ੍ਰੋਫੈਸਰ ਸਾਹਿਬ, ਦੋ ਤਿੰਨ ਦਿਨ ਤੋਂ ਇੱਕ ਅਹਿਮ ਖਬਰ ਹੈ ਜਿਹੜੀ ਪੰਜਾਬ ਦੀਆਂ ਅਖਬਾਰਾਂ ਦੀ ਸੁਰਖੀ ਬਣੀ ਹੋਈ ਹੈ। ਖਬਰ ਹੈ ਬੇਅਦਬੀਆਂ ਨਾਲ ਸੰਬੰਧਿਤ, ਕਿਉਂਕਿ ਪੰਜਾਬ 'ਚ ਵੱਡਾ ਮੁੱਦਾ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਜਦੋਂ ਤੋਂ ਪੰਜਾਬ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਹਰ ਚੋਣਾਂ ਦੇ ਵਿੱਚ ਇਹ ਵੱਡਾ ਮੁੱਦਾ ਬਣਦਾ ਰਿਹਾ ਔਰ ਹਰੇਕ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਔਰ ਉਹਦੇ ਖਿਲਾਫ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਹੁੰਦੀਆਂ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਇਹ ਦੋ ਤਿੰਨ ਵੱਡੇ ਮੁੱਦੇ ਤੇ ਜ਼ਰੂਰ ਚੁੱਕੇ ਜਾਂਦੇ ਰਹੇ ਨੇ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਔਰ ਦੂਸਰਾ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰ ਦੇਣਾ, ਨਸ਼ਾ ਮੁਕਤ ਜਿਹੜਾ ਪੰਜਾਬ ਹੋਏਗਾ, ਤੇ ਨਾ ਹਾਲੇ ਤੱਕ ਨਸ਼ਾ ਮੁਕਤ ਪੰਜਾਬ ਹੋਇਆ ਤੇ ਨਾ ਹੀ ਬੇਅਦਬੀਆਂ ਵਾਲਾ ਮੁੱਦਾ ਜਿਹੜਾ ਖਤਮ ਹੋਇਆ। ਬੇਅਦਬੀਆਂ ਦੇ ਮਾਮਲੇ ਦੇ ਵਿੱਚ ਇੱਕ ਸਿੱਟ ਬਣੀ ਸੀ ਉਸ ਵੇਲੇ ਦੋ ਹਜ਼ਾਰ ਪੰਦਰਾਂ ਵੇਲੇ ਹੀ, ਉਹ ਸਿੱਟ ਬਣੀ ਸੀ ਰਣਬੀਰ ਸਿੰਘ ਖੱਟੜਾ ਦੀ। ਉਹ ਆਈ ਜੀ ਰਿਟਾਇਰ ਹੋਏ ਨੇ। ਰਣਬੀਰ ਸਿੰਘ ਖੱਟੜਾ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਉਹ ਦੱਸਦੇ ਨੇ ਕਿ ਅਕਾਲੀ ਸਰਕਾਰ ਵੇਲੇ ਵੀ ਅਕਾਲੀ ਦਲ ਨੂੰ ਜੋ ਚਾਰਾਜੋਈ ਕਰਨੀ ਚਾਹੀਦੀ ਸੀ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਨਹੀਂ ਕੀਤੀ, ਬੇਅਦਬੀਆਂ ਦੇ ਮਾਮਲੇ ਦੇ ਵਿੱਚ। ਉਸ ਤੋਂ ਬਾਅਦ ਕਾਂਗਰਸ ਸਰਕਾਰ ਵੇਲੇ ਵੀ ਨਹੀਂ ਹੋਈ ਤੇ ਹੁਣ ਉਹਨਾਂ ਨੇ ਕਿਹਾ ਕਿ ਇਸ ਸਰਕਾਰ ਵੇਲੇ ਵੀ ਕੋਈ ਬਹੁਤੀ ਚਾਰਾਜੋਈ ਜਿਹੜੀ ਉਹ ਨਹੀਂ ਹੋਈ। ਸੋ ਉਹਨਾਂ ਨੇ ਮਤਲਬ ਹੋਰ ਵੀ ਬਹੁਤ ਸਾਰੇ ਦੋਸ਼ ਨੇ ਜਿਹੜੇ ਅਕਾਲੀ ਦਲ ਤੇ ਵੀ ਲਾਏ ਨੇ। ਸੋ ਵੱਡੀ ਗੱਲ ਇਹ ਹੈ ਕਿ ਜਿਹੜਾ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਜਿਹੜੀ ਕੋਟਕਪੂਰਾ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਈ ਸੀ, ਔਰ ਉਸ ਤੋਂ ਬਾਅਦ ਪੱਚੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਗੁਰਦੁਆਰਾ ਸਾਹਿਬ ਦੇ ਕੋਲ ਪੋਸਟਰ ਲਾਏ ਜਾਂਦੇ ਨੇ ਕਿ ਸਾਡੇ ਕੋਲ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਤੁਸੀਂ ਕਰ ਲਓ ਕੀ ਕਰਨਾ, ਮਤਲਬ ਮਾੜੀ ਭਾਸ਼ਾ ਜਿਹੜੀ ਵਰਤੀ ਗਈ ਸੀ। ਉਸ ਤੋਂ ਬਾਅਦ ਫਿਰ ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਜਿਹੜੇ ਫਰੀਦਕੋਟ ਦੇ ਬਰਗਾੜੀ ਪਿੰਡ ਵਿੱਚੋਂ ਖਿਲਰੇ ਹੋਏ ਮਿਲੇ, ਪਾੜ ਕੇ ਜਿਵੇਂ ਉਹਨਾਂ ਨੇ ਸਿੱਟੇ ਸੀ। ਸੋ ਇਹ ਤਿੰਨ ਕੇਸ ਸੀਗੇ, ਇਹਨਾਂ ਤਿੰਨੇ ਵੱਖੋ ਵੱਖ ਜਿਹੜੇ ਇਹ ਇਸ਼ੂ ਸੀਗੇ। ਸੋ ਰਣਬੀਰ ਸਿੰਘ ਖੱਟੜਾ ਦੀ ਸਿੱਟ ਵੱਲੋਂ ਜਦੋਂ ਜਾਂਚ ਕੀਤੀ ਗਈ ਤਾਂ ਇਸ ਸਾਰੇ ਮਾਮਲੇ ਦੇ ਵਿੱਚ ਜਦੋਂ ਪ੍ਰਦੀਪ ਕਲੇਰ ਹੈ ਜਿਹੜਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਡੇਰਾ ਸਰਸਾ ਦੀ ਜਿਹੜੀ ਇੱਕ ਕੋਰ ਕਮੇਟੀ ਹੈ ਉਹਦਾ ਮੈਂਬਰ ਸੀਗਾ, ਉਹਨੇ ਆਪਣੇ ਬਿਆਨ ਜਿਹੜੇ ਦਰਜ ਕਰਵਾਏ ਕਰਵਾਏ ਨੇ। ਸੋ ਉਹਨੇ ਬਿਆਨਾਂ ਦੇ ਵਿੱਚ ਇਹ ਕਿਹਾ ਕਿ ਜਦੋਂ ਉਹ ਕਹਿੰਦੇ ਵੀ ਜਦੋਂ ਬੇਅਦਬੀ ਦਾ ਮਾਮਲੇ ਤੋਂ ਪਹਿਲਾਂ ਜਿਹੜੀ ਡੇਰਾ ਸਰਸਾ ਦੇ ਵਿੱਚ ਮੀਟਿੰਗ ਹੋਈ ਸੀ, ਉਹ 'ਚ ਮੈਨੂੰ ਵੀ ਬੁਲਾਇਆ ਗਿਆ ਸੀ। ਉਸ ਮੀਟਿੰਗ 'ਚ ਡੇਰਾ ਮੁਖੀ ਸੀ ਗੁਰਮੀਤ ਰਾਮ ਰਹੀਮ ਤੇ ਹਨੀਪ੍ਰੀਤ ਸੀ ਜਿਹੜੀ ਮੂੰਹ ਬੋਲੀ ਬੇਟੀ ਬਣਾਈ ਸੀ ਡੇਰਾ ਸਰਸਾ ਵਾਲੇ ਨੇ, ਹਨੀਪ੍ਰੀਤ ਸੀ, ਇੱਕ ਰਕੇਸ਼ ਦਿੜਬਾ ਸੀ, ਇੱਕ ਮਹਿੰਦਰਪਾਲ ਬਿੱਟੂ ਸੀ ਤੇ ਇੱਕ ਗੁਲਾਬ ਉਰਫ ਗੁਲਾਬੂ ਸੀ ਤੇ ਇੱਕ ਗੁਰਲੀਨ ਸੀ। ਸੋ ਇਹ ਸਾਰੇ ਸੀ ਤੇ ਕਹਿੰਦੇ ਹਨੀਪ੍ਰੀਤ ਨੇ ਕਿਹਾ ਸੀ ਕਿ ਜਿੱਦਾਂ ਸਾਡੇ ਪਿਤਾ ਜੀ ਦੇ ਲੋਕਟ ਨੇ ਜਿਹੜੇ ਰੋਲੇ ਗਏ ਤੇ ਅਸੀਂ ਵੀ ਇਹਨਾਂ ਦੇ ਗੁਰੂ ਗੁਰੂਆਂ ਦੀ ਬਾਣੀ ਨੂੰ ਪੈਰਾਂ ਦੇ ਵਿੱਚ ਰੋਲਣਾ ਹੈ। ਸੋ ਉਸ ਤੋਂ ਬਾਅਦ ਇਹ ਪ੍ਰਦੀਪ ਕਲੇਰ ਦੇ ਬਿਆਨ ਨੇ, ਉਸ ਤੋਂ ਬਾਅਦ ਜਿਹੜੀਆਂ ਘਟਨਾਵਾਂ ਸ਼ੁਰੂ ਹੋਈਆਂ, ਬੇਅਦਬੀ ਦਾ ਮਾਮਲਾ ਜਿਹੜਾ ਸ਼ੁਰੂ ਹੋਇਆ। ਰਣਬੀਰ ਸਿੰਘ ਖੱਟੜਾ ਹੋਰਾਂ ਦੀ ਸਿੱਟ ਨੇ ਜਿਹੜੀ ਬਾਜਾਖਾਨਾ ਥਾਣਾ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਨੇ, ਜਿਹੜੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੇ ਮਾਮਲੇ 'ਚ ਤਰੇਹਠ ਨੰਬਰ ਐਫ ਆਈ ਆਰ ਦਰਜ ਹੋਈ। ਫਿਰ ਉਸ ਤੋਂ ਬਾਅਦ ਜਿਹੜੇ ਪੋਸਟਰ ਲਾਏ ਗਏ ਉਸ ਸੰਬੰਧੀ ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ ਉਹਦੇ ਤੇ ਇੱਕ ਸੌ ਅਠਾਈ ਨੰਬਰ ਐਫ ਆਈ ਆਰ ਆ ਜਿਹੜੀ ਦਰਜ ਕੀਤੀ ਗਈ। ਇਹ ਤਿੰਨੇ ਐਫ ਆਈ ਆਰਾਂ ਦੇ ਨਾਲ ਉਹਨਾਂ ਨੇ ਡੇਰਾ ਸਰਸਾ ਦੇ ਮੁਖੀ ਨੂੰ ਵੀ ਤਲਬ ਕੀਤਾ ਸੀ, ਉਹਨੂੰ ਵੀ ਮਤਲਬ ਸ਼ਾਮਲ ਕਰਨ ਲਈ ਕਿਹਾ ਸੀ ਕਿ ਇਹ ਜਿਹੜੇ ਦੋਸ਼ ਤੈਅ ਹੁੰਦੇ ਨੇ ਇਸ ਕਰਕੇ ਉਹਨੂੰ ਸ਼ਾਮਲ ਕੀਤਾ ਜਾਵੇ। ਸੋ ਉਹਨੂੰ ਸ਼ਾਮਲ ਕਰਨ ਵਾਸਤੇ ਦੋਸ਼ੀ ਉਹਨਾਂ ਨੇ ਕਰਾਰ ਦੇਤਾ। ਸੋ ਉਸ ਤੋਂ ਬਾਅਦ ਸਰਕਾਰਾਂ ਦੇ ਜਿਹੜੇ ਢਿੱਲੇ ਕੰਮ ਸੀਗੇ ਉਹ ਚੱਲਦੇ ਰਹੇ। ਸੋ ਉਹ ਤਿੰਨੇ ਕੇਸਾਂ ਦੇ ਵਿੱਚ ਬੀਤੀ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਡੇਰਾ ਸਰਸਾ ਦੇ ਮੁਖੀ ਦੇ ਵਕੀਲਾਂ ਨੇ ਸਟੇ ਲੈ ਲਈ ਇਹਨਾਂ ਕੇਸਾਂ ਦੇ। ਸਟੇ ਤੋਂ ਬਾਅਦ ਕੀ ਹੁੰਦਾ ਹੈ ਕਿ ਡਬਲ ਬੈਂਚ ਕੋਲ ਅਪੀਲ ਕਰਨੀ ਹੁੰਦੀ ਹੈ ਜਾਂ ਸੁਪਰੀਮ ਕੋਰਟ ਕੋਲ ਜਾਣਾ ਹੁੰਦਾ ਹੈ, ਤਾਂ ਇਸ ਮਾਮਲੇ ਦੇ ਵਿੱਚ ਨੱਬੇ ਦਿਨਾਂ ਦਾ ਸਮਾਂ ਹੁੰਦਾ ਹੈ ਕਿ ਨੱਬੇ ਦਿਨ ਦੇ ਵਿੱਚ ਚਾਰਾਜੋਈ ਕਰਨੀ ਹੁੰਦੀ ਹੈ। ਸੋ ਨੱਬੇ ਦਿਨ ਦੇ ਵਿੱਚ ਸਰਕਾਰ ਵੱਲੋਂ ਕੋਈ ਚਾਰਾਜੋਈ ਨਹੀਂ ਕੀਤੀ ਗਈ, ਜਿਸ ਕਰਕੇ ਉਹ ਕੇਸ ਹੈ ਹੁਣ ਠੰਡੇ ਬਸਤੇ 'ਚ ਪੈ ਗਿਆ। ਹੁਣ ਜੇ ਦੁਬਾਰਾ ਅਪੀਲ ਪਾਈ ਵੀ ਜਾਏਗੀ ਤੇ ਜਿੰਨੇ ਕੇਸ ਪੈਂਡਿੰਗ ਪਏ ਨੇ ਪੰਜ ਤੋਂ ਸੱਤ ਸਾਲ ਇਸ ਕੇਸ ਦੀ ਫਾਈਲ ਖੁੱਲ੍ਹਣ ਨੂੰ ਲੱਗ ਜਾਣੇ ਨੇ। ਸੋ ਇਸ ਤੋਂ ਬਾਅਦ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆਇਆ ਹੋਇਆ ਰਣਬੀਰ ਸਿੰਘ ਖੱਟੜਾ ਵੱਲੋਂ ਅਕਾਲ ਤਖਤ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੀਟਿੰਗ ਕਰਨ ਤੋਂ ਬਾਅਦ, ਸੋ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਸੀ, ਇਸ ਮਾਮਲੇ ਦੇ ਵਿੱਚ ਜਿਹੜਾ ਸ਼ਿਕਾਇਤਕਰਤਾ ਸੀ ਉਹ SGPC ਦਾ ਮੈਨੇਜਰ ਸੀ। ਵੀ ਜੇ ਸਰਕਾਰ ਨੇ ਨਹੀਂ ਚਾਰਾਜੋਈ ਕੀਤੀ ਸੀ ਤਾਂ SGPC ਆਪਣੇ ਤੌਰ ਤੇ ਵੀ ਚਾਰਾਜੋਈ ਹੈ ਜਿਹੜੀ ਕਰ ਸਕਦੀ ਸੀ। ਸੋ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਨਾ ਤੇ SGPC ਨੇ ਕੋਈ ਚਾਰਾਜੋਈ ਕੀਤੀ ਹੈ ਤੇ ਨਾ ਹੀ ਪੰਜਾਬ ਸਰਕਾਰ ਨੇ ਚਾਰਾਜੋਈ ਕੀਤੀ ਹੈ। ਸਗੋਂ ਉਲਟਾ ਇਹ ਹੋਇਆ ਕਿ ਜਦੋਂ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਬਿਆਨ ਵੀ ਦਿੱਤਾ ਤੇ ਉਹ ਮਿਲ ਕੇ ਵੀ ਆਏ, ਜਦੋਂ ਇਹ ਗੱਲ ਸਾਹਮਣੇ ਆਈ ਕਿ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਸਟੇ ਮਿਲ ਗਈ ਹੈ ਗੁਰਮੀਤ ਰਾਮ ਰਹੀਮ ਨੂੰ ਇਹਨਾਂ ਕੇਸਾਂ ਬਾਬਤ ਤੇ ਨੱਬੇ ਦਿਨ ਲੰਘ ਚੁੱਕੇ ਨੇ ਤੇ ਪੰਜਾਬ ਸਰਕਾਰ ਵੱਲੋਂ ਜਾਂ ਉਹਨਾਂ ਦੇ ਕਹਿ ਸਕਦੇ ਆ ਜਿਹੜਾ ਐਡਵੋਕੇਟ ਜਨਰਲ ਦੇ ਵੱਲੋਂ ਕੋਈ ਚਾਰਾਜੋਈ ਨਹੀਂ ਕੀਤੀ ਗਈ, ਅੱਗੇ ਅਪੀਲ ਹੈ ਜਿਹੜੀ ਨਹੀਂ ਪਾਈ ਗਈ। ਉਸ ਤੋਂ ਬਾਅਦ ਰਣਬੀਰ ਸਿੰਘ ਖੱਟੜਾ ਨੂੰ ਤਲਬ ਕੀਤਾ ਗਿਆ ਇੱਕ ਸਿੱਟ ਵੱਲੋਂ, ਕਿਉਂਕਿ ਇਸ ਮਾਮਲੇ ਨਾਲ, ਬੇਅਦਬੀਆਂ ਮਾਮਲੇ ਨਾਲ ਜੁੜਿਆ ਇੱਕ ਮੁਲਜ਼ਮ ਸੀਗਾ ਡੇਰਾ ਸਰਸਾ ਵਾਲਿਆਂ ਦਾ ਇੱਕ ਸ਼ਰਧਾਲੂ ਸੀ ਮਹਿੰਦਰ ਮਹਿੰਦਰਪਾਲ ਬਿੱਟੂ। ਸੋ ਮਹਿੰਦਰ ਬਿੱਟੂ ਦਾ ਜੂਨ ਦੋ ਹਜ਼ਾਰ ਉੱਨੀ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਉਹ ਨਾਭਾ ਜੇਲ੍ਹ 'ਚ ਬੰਦ ਸੀ, ਉੱਥੇ ਉਹਦਾ ਕਤਲ ਹੋ ਜਾਂਦਾ। ਉਸ ਕਤਲ ਦੇ ਮਾਮਲੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਉਹਦੀ ਧਰਮ ਪਤਨੀ ਇੱਕ ਪ੍ਰੈਸ ਕਾਨਫਰੰਸ ਕਰਦੀ ਹੈ, ਉਹ ਕਹਿੰਦੀ ਹੈ ਕਿ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਟਾਰਚਰ ਕੀਤਾ ਤੇ ਮੇਰੇ ਪਤੀ ਨੂੰ, ਤੇ ਉਸ ਤੋਂ ਬਾਅਦ ਹੈ ਜਿਹੜਾ ਇਹ ਕਤਲ ਹੋਇਆ, ਇਹਦੇ ਵਿੱਚ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਦਾ ਹੱਥ ਹੋ ਸਕਦਾ। ਸੋ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਸੋ ਉਸੇ ਮਾਮਲੇ ਦੇ ਵਿੱਚ ਹੁਣ ਰਣਬੀਰ ਸਿੰਘ ਖੱਟੜਾ ਨੂੰ ਤਲਬ ਕੀਤਾ ਗਿਆ।
ਸਿੱਟ ਨੇ। ਸੋ ਏ ਐਸ ਰਾਏ ਹੋਰਾਂ ਦੀ ਸਿੱਟ ਸੀਗੀ ਤੇ ਉਹ ਬੀਤੇ ਦਿਨੀ ਮਿਲੇ ਨੇ। ਹੁਣ ਇਸ ਮਾਮਲੇ 'ਚ ਅੱਗੇ ਕੀ ਹੁੰਦਾ ਉਹ ਤੇ ਪਤਾ ਨਹੀਂ, ਪਰ ਜਿਹੜਾ ਉਹ ਮਾਮਲਾ ਸੀਗਾ ਜਿਹਦੇ 'ਚ ਡੇਰਾ ਸਰਸਾ ਦਾ ਮੁਖੀ ਦੋਸ਼ੀ ਬਣਦਾ ਸੀਗਾ, ਉਹ ਹਾਲ ਦੀ ਘੜੀ ਠੰਡੇ ਬਸਤੇ ਦੇ ਵਿੱਚ ਪੈ ਗਿਆ। ਸੋ ਇਹ ਪੰਜਾਬ ਦਾ ਮੁੱਦਾ ਮੈਨੂੰ ਲੱਗਦਾ ਵੀ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਇਹ ਉਂ ਦਾ ਤਿਉਂ ਹੀ ਖੜਾ।
ਦੇਖੋ ਤੇਜਿੰਦਰ ਜੀ, ਦੋ ਸਰਕਾਰਾਂ ਤੇ ਖਾ ਗਿਆ ਇਹ ਮੁੱਦਾ, ਇਹ ਤੀਜੀ ਨੂੰ ਵੀ ਖਾਊਗਾ, ਘੁਣ ਵਾਂਗੂ ਲੱਗ ਗਿਆ।
ਹੂੰ
ਉਹ ਕੀ ਕਰਨ, ਜਿਹੜੇ ਇਮਾਨਦਾਰ ਅਫਸਰ ਆ, ਕੁਛ ਮਿਹਨਤ ਨਾਲ ਕਰਦੇ ਆ, ਕੁਛ ਉਹਨਾਂ ਦੇ ਆਪਣੇ ਸੈਂਟੀਮੈਂਟਸ ਵੀ ਹੁੰਦੇ ਆ। ਮੈਂ ਤੇ ਕਹਿੰਦਾ ਕੋਈ ਵੀ ਹੋਰ ਹੁੰਦਾ, ਬਹੁਤ ਘੱਟ ਬੰਦੇ ਹੋਣਗੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਵੇ ਤੇ ਉੱਥੇ ਵੀ ਕੋਈ ਕੰਪਰੋਮਾਈਜ਼ ਕਰਨ ਜਾਂ ਉੱਥੇ ਆਪਣੀ ਸੰਜੀਦਗੀ ਦੇ ਨਾਲ ਕੰਮ ਨਾ ਕਰਨ। ਇੱਥੇ ਜਨਰਲੀ ਕੀ ਹੁੰਦਾ ਕਿ ਬਹੁਤ ਸਾਰੇ ਵਾਰੀ ਪੁਲਿਸ ਅਫਸਰਾਂ ਨੂੰ, ਵਧੀਆ ਪੁਲਿਸ ਪਾਏਦਾਰ ਅਫਸਰਾਂ ਨੂੰ ਲੱਭਣਾ ਔਖਾ ਹੋ ਜਾਂਦਾ, ਪਰ ਜਦੋਂ ਪੁਲਿਸ ਨੇ ਆਪਣਾ ਕੰਮ ਮਿਹਨਤ ਦੇ ਨਾਲ ਸਿਸਟਮੈਟਿਕਲੀ ਕੀਤਾ ਤੇ ਜਿੱਥੇ ਪੋਲਿਟਿਕਸ ਨੇ ਕਰਨਾ ਸੀ ਜਾਂ ਕੋਰਟਾਂ ਵੱਲੋਂ ਉਸ ਨੂੰ ਪੂਰੀ ਹੁਸ਼ਿਆਰੀ ਦਿਖਾਉਣੀ ਸੀ, ਕੋਰਟਾਂ ਨੇ ਤਾਂ ਤਾਂ ਹੀ ਕਰਨਾ ਹੁੰਦਾ ਜੇ ਜਿਹੜੀਆਂ ਸਰਕਾਰਾਂ ਜਿਹੜੀਆਂ ਕੇਸ ਨੂੰ ਫਾਲੋ ਕਰ ਰਹੀਆਂ, ਜਿਹੜਾ ਏ ਜੀ ਆ, ਅਟਾਰਨੀ ਜਨਰਲ ਆ, ਉਹ ਕਿਵੇਂ ਉਸ ਨੂੰ ਸੀਰੀਅਸਲੀ ਲੈ ਰਿਹਾ ਜਾਂ ਉਸ ਨੂੰ ਆਈ ਗਈ ਕਰ ਰਿਹਾ। ਫਿਰ ਕੋਰਟਾਂ ਨੇ ਕੀ ਕਰਨਾ ਜੇ ਏ ਜੀ, ਜਿਹੜੀ ਸਰਕਾਰ ਦੀ ਸਾਰੀ ਟੀਮ ਆ ਵਕੀਲਾਂ ਦੀ ਪੂਰੀ, ਜੇ ਉਹ ਉਹਨੂੰ ਫਾਲੋ ਅਪ ਨਹੀਂ ਕਰਦੀ। ਹੁਣ ਇਹ ਹੋਇਆ ਤੇ ਬੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੇ ਬੰਦਿਆਂ ਨੇ ਉਸ ਗੱਲ ਨੂੰ ਵੇਲੇ ਸਿਰ ਰਿਪੋਰਟਾਂ ਦੇ ਕੇ ਸਾਰਾ ਐਫ ਆਈ ਆਰਾਂ ਦਰਜ ਕਰਕੇ ਉਸ ਦਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਵੱਲੋਂ ਫਾਲੋ ਅਪ ਕਰਨਾ ਸੀਗਾ ਉਹਨਾਂ ਨੇ ਨਾ ਕਰਕੇ ਉਲਟਾ ਹੁਣ ਉਹ ਖੱਟੜਾ ਸਾਹਿਬ ਨੂੰ ਹੀ ਬੁਲਾ ਕੇ ਪੁੱਛ ਰਹੇ ਆ ਜਾਂ ਉਹਨਾਂ ਦੀ ਤਹਿਕੀਕਾਤ ਹੋ ਰਹੀ ਆ ਕਿ ਤੁਸੀਂ ਕਰੋ। ਇਹ ਜਦੋਂ ਗੱਲਾਂ ਸਾਰੀਆਂ ਉਹ ਕਲੇਰ, ਜਿਹੜਾ ਪ੍ਰਦੀਪ ਕਲੇਰ ਜਾਂ ਉਹਨੇ ਸਾਰੀ ਗੱਲ ਕਹਿ ਦਿੱਤੀ, ਉਦੋਂ ਬਾਅਦ ਇਹਨਾਂ ਨੂੰ ਪੂਰਾ ਐਕਟਿਵ ਹੋ ਜਾਣਾ ਚਾਹੀਦਾ ਸੀ। ਉਹਦਾ ਬਿਆਨ ਮੇਰੇ ਖਿਆਲ ਬਾਈ ਦੇ ਵਿੱਚ ਕਿ ਕਦੋਂ ਸਾਰੇ ਉਸ ਸਾਰੇ ਬਿਆਨ ਦਰਜ ਹੋ ਗਏ ਆ। ਇਹ ਜਿਹੜੇ ਇਹਨਾਂ ਦਾ ਜਦੋਂ ਉਹਨਾਂ ਨੇ ਨਹੀਂ ਫਾਲੋ ਅਪ ਕੀਤਾ, ਇਹਦਾ ਮਤਲਬ ਹੈ ਕਿ ਕਿਸੇ ਨੇ ਇਸ਼ਾਰਾ ਇਹ ਕੀਤਾ ਆ ਕਿਹਨਾਂ ਨੂੰ, ਡੇਰੇ ਵਾਲਿਆਂ ਨੂੰ, ਭਾਈ ਅਸੀਂ ਹੁਣ ਚੁੱਪ ਕਰਕੇ ਬੈਠੇ ਹਾਂ, ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ, ਅਸੀਂ ਤੇ ਇਹੋ ਕਰ ਸਕਦੇ ਹਾਂ ਕਿ ਅਸੀਂ ਫਾਲੋ ਅਪ ਨਹੀਂ ਕਰਾਂਗੇ, ਤੁਸੀਂ ਆਪਣਾ ਪੂਰਾ ਜ਼ੋਰ ਲਾਓ। ਉਹ ਸਟੇ ਲੈ ਗਏ। ਜਦੋਂ ਸਟੇ ਲੈ ਗਏ ਕੇਸਾਂ ਦੇ ਉੱਤੇ ਤੇ ਚਾਹੀਦਾ ਤੇ ਇਹੋ ਹੀ ਸੀ ਕਿ ਇਹਨਾਂ ਨੂੰ ਆਪਣੀ ਸਤਰਕਤਾ ਦਿਖਾਉਣੀ ਚਾਹੀਦੀ ਸੀ, ਆਪਣਾ ਪ੍ਰੋਐਕਟਿਵ ਹੋਣਾ ਚਾਹੀਦਾ ਸੀ। ਇਹੀ ਗੱਲਾਂ ਦੇ ਵਾਅਦੇ ਦੇ ਉੱਤੇ ਤੇ ਇਹ ਸਰਕਾਰ ਆਈ, ਜਿਵੇਂ ਪਹਿਲੀਆਂ ਵੀ ਆਈਆਂ ਇਹ ਵੀ ਆਏ। ਹੁਣ ਜਦੋਂ ਵੇਲਾ ਸੀ ਐਕਸ਼ਨ ਕਰਨ ਦਾ, ਇਹਨਾਂ ਨੇ ਇੱਧਰ ਉੱਧਰ ਪਤਾ ਨਹੀਂ ਹੁਣ ਇਹਨਾਂ ਨੂੰ ਤੇ ਕੇਜਰੀਵਾਲ ਨੂੰ ਬਚਾਉਣ ਦਾ ਕਦੇ ਕਿਸੇ ਦਾ, ਕਦੀ ਹੁਣ ਆਪਣਾ ਜਲੰਧਰ ਦੀ ਬਾਈ ਇਲੈਕਸ਼ਨ ਦਾ ਉੱਧਰ ਜ਼ਿਆਦਾ ਜ਼ੋਰ ਲੱਗਾ ਹੋਇਆ, ਕਦੀ ਸਿਸੋਦੀਆ ਦਾ ਵੀ ਵਿੱਚੇ ਮਾਮਲਾ, ਕੇਜਰੀਵਾਲ ਨੂੰ ਜੀ ਮਾਰਨਾ ਚਾਹੁੰਦੇ ਉਸ ਨੂੰ ਵੱਡਾ ਮੁੱਦਾ ਬਣਾਇਆ। ਪਰ ਜੋ ਹੋਇਆ ਸਾਡਾ, ਜਿਸ ਜਿੰਨਾ ਵਾਅਦਿਆਂ ਤੇ ਜਿੰਨਾ ਉਮੀਦਾਂ ਦੇ ਉੱਤੇ ਤੁਸੀਂ ਆਏ ਆ ਸੱਤਾ ਦੇ ਵਿੱਚ, ਤੁਹਾਨੂੰ ਉਸ ਨੂੰ ਇਸ ਤਰੀਕੇ ਨਾਲ ਅਣਗੌਲਿਆ ਨਹੀਂ ਸੀ ਕਰਨਾ ਚਾਹੀਦਾ। ਪਰ ਇਸ ਗੱਲ ਦੀ ਕੀਮਤ ਜਿਸ ਤਰ੍ਹਾਂ ਬਾਕੀ ਦੀਆਂ ਦੋਵਾਂ ਸਰਕਾਰਾਂ ਨੇ ਦੇਣੀ ਪਈ ਆ, ਇਹਨਾਂ ਨੂੰ ਵੀ ਇਹਦੀ ਕੀਮਤ ਤੇ ਉਤਾਰਨੀ ਪਊਗੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਡੇਰੇ ਦਾ ਸਾਧ ਐਡਾ ਪਾਵਰਫੁਲ ਹੋ ਜਾਂਦਾ।
ਐਡਾ ਜ਼ਿਆਦਾ ਕਿ ਉਹ ਸਰਕਾਰਾਂ ਵੀ ਉਹਦੇ ਸਾਹਮਣੇ ਝੁਕਦੀਆਂ, ਕੋਈ ਕੰਮ ਨਹੀਂ ਕਰਨੀਆਂ। ਪੁਲਿਸ ਵਾਲਿਆਂ ਦੇ ਤੇ ਚਲੋ ਜੋ ਹੈ ਹੀ ਹੈ, ਉਹ ਤੇ ਆਪਣੀ ਡਿਊਟੀ ਕਰਦੇ, ਪਰ ਇਹ ਤੇ ਪੋਲੀਟੀਕਲ ਬੰਦੇ ਆ, ਇਹਨਾਂ ਦੇ ਹਰ ਪੰਜਾਂ ਸਾਲਾਂ ਬਾਅਦ ਵੋਟਾਂ ਲੈਣੀ ਲੈਣ ਜਾਣਾ ਲੋਕਾਂ ਕੋਲੋਂ। ਇਹਦਾ ਮਤਲਬ ਇਹ ਇੰਨਾ ਡਰਦੇ ਆ, ਇੰਨੀਆਂ ਉਹਨਾਂ ਕੋਲ ਵੋਟ ਬੈਂਕ ਹੈਗਾ ਕਿ ਤੁਹਾਨੂੰ ਉਹ ਸਰਕਾਰ ਨੂੰ ਵੀ ਪਲਟਾ ਦੇ ਸਕਦੇ। ਇਹਦਾ ਮਤਲਬ ਤੇ ਇਹ ਜਿਹੜੇ ਡੇਰੇ ਆ ਵੱਡੇ ਵੱਡੇ, ਉਹ ਸਰਕਾਰਾਂ ਦੇ ਅੰਦਰ ਇੱਕ ਨਵੀਆਂ ਆਪਣੀਆਂ ਕਿਸਮ ਦੀਆਂ ਸਰਕਾਰਾਂ ਪੂਰੀਆਂ ਦੀਆਂ ਪੂਰੀਆਂ ਚੱਲ ਰਹੀਆਂ। ਇਹ ਇੱਕ ਅਫਸੋਸ ਵਾਲੀ ਗੱਲ ਆ। ਇਹ ਜਿਹੜੇ ਨਵੇਂ ਪਾਵਰ ਸੈਂਟਰ ਵਿੱਚੋਂ ਅਮਰਜ ਹੋ ਗਏ ਔਰ ਜਿੱਥੇ ਜਾ ਕੇ ਲਿਲੜੀਆਂ ਕੱਢਦੇ ਆ ਵੱਡੇ ਵੱਡੇ ਲੀਡਰ ਤੇ ਗੋਡੀਆਂ ਆਪਣੀਆਂ ਗੋਠੜੀਆਂ ਟੇਕ ਕੇ ਪੈਰਾਂ ਨੂੰ ਜਾਂ ਗੋਡਿਆਂ ਨੂੰ ਹੱਥ ਲਾਉਂਦੇ ਆ, ਉਹ ਆਸ਼ੀਰਵਾਦ ਲੈਣ ਜਾਂਦੇ ਆ। ਇਹ ਹੁਣ ਨਹੀਂ, ਈਵਨ ਇੰਦਰਾ ਗਾਂਧੀ ਵੀ, ਹੋਰ ਵੀ ਵੱਡੇ ਵੱਡੇ ਲੀਡਰ ਹਮੇਸ਼ਾ ਮੈਂ ਦੇਖਿਆ ਜਾਂਦੇ ਰਹੇ ਆ। ਇਹ ਥੋੜ੍ਹੇ ਵਹਿਮੀ ਵੀ ਆ ਲੀਡਰ, ਪਰ ਇਹ ਬਹੁਤ ਇੱਕ ਪੰਜਾਬ ਦੇ ਵਿੱਚ ਘੱਟੋ ਘੱਟ ਇਹੋ ਜਿਹੀ ਜਿਹੜੀ ਮੰਦਭਾਗੀ ਘਟਨਾ ਏਡੇ ਵੱਡੇ ਪੱਧਰ ਤੇ ਚੈਲੰਜ ਕਰਕੇ ਚੁਣੌਤੀ ਦੇ ਕੇ ਹੋਣੀ। ਔਰ ਟਾਈਮ ਦੇਖੋ, ਇੱਕ ਜੂਨ ਤੋਂ ਲੈ ਕੇ ਸਤੰਬਰ ਅਕਤੂਬਰ ਅਕਤੂਬਰ ਤੱਕ ਦਾ, ਅਕਤੂਬਰ ਤੋਂ ਬਾਅਦ ਦਾ ਵੀ ਦੋ ਮਹੀਨੇ ਦਾ, ਜਦੋਂ ਉਹਨਾਂ ਨੇ ਪੋਸਟਰ ਲਾਏ ਆ, ਫਿਰ ਉਹਦੇ ਵਿੱਚ ਪੱਤਰੇ ਜਿਹੜੇ ਖਿਲਾਰੇ ਆ, ਸਾਰਾ ਕਾਫੀ ਲੰਬਾ ਚੌੜਾ ਟਾਈਮ ਸੀ ਇਹਨਾਂ ਕੋਲ। ਉਸ ਦੇ ਵਿੱਚ ਇਹਨਾਂ ਨੇ ਇਹ ਸਾਰੇ ਟਾਈਮ ਦੇ ਵਿੱਚ ਕੁਛ ਉਸ ਚੀਜ਼ ਨੂੰ ਵੇਲੇ ਸਿਰ ਨਹੀਂ ਸੰਭਾਲਿਆ। ਉਹਦਾ ਉਹਦਾ ਖਮਿਆਜਾ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣਾ ਪੈ ਰਿਹਾ, SGPC ਦਾ ਵੀ ਉਹਦੇ ਵਿੱਚ ਬਦਨਾਮੀ ਹੋਈ ਆ। ਉਹ ਪੋਸਟਰ ਜਿਹੜੇ ਅੱਸੀ ਨੱਬੇ ਲੱਖ ਦੇ ਉਹਦੇ ਹੱਕ ਚ ਲਾਉਣੇ, ਉਹਦਾ ਤੇ ਅੱਜ ਅੱਜ ਕਿਉਂ ਨਹੀਂ ਲੋਕ ਮੂੰਹ ਕਰਦੇ? ਕਾਰਨ ਤੇ ਆਹ ਹੀ ਵੱਡੇ ਹੈਗੇ ਆ।
ਬਿਲਕੁਲ, ਅਕਾਲੀ ਦਲ ਦਾ ਨਿਘਾਰ ਵੱਲ ਜਾਣਾ ਦਾ ਇਹ ਵੱਡਾ ਕਾਰਨ ਇਹੋ ਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਬੇਅਦਬੀਆਂ ਦਾ ਮਾਮਲਾ ਜਿਹੜਾ ਹੱਲ ਨਹੀਂ ਹੋਇਆ। ਇਹਦੇ ਬਾਰੇ ਇੱਕ ਹੋਰ ਦੱਸਦਾ। ਔਰ ਦੂਜੀ ਗੱਲ ਇਹ ਹੈ ਕਿ ਜਿਹੜਾ ਡੇਰਾ ਸਰਸਾ ਵਾਲੇ ਤੇ ਕੇਸ ਚਲਾਇਆ ਜਾ ਸਕੇ ਧਾਰਾ ਦੋ ਸੌ ਪਚਾਨਵੇਂ ਏ ਤਹਿਤ, ਹਨਾ, ਉਸ ਮਾਮਲੇ ਸੰਬੰਧੀ ਇੱਕ ਫਾਈਲ ਹੈ, ਉਹਦੀ ਮਨਜ਼ੂਰੀ ਹੈ ਜਿਹੜੀ ਹੋਮ ਸੈਕਟਰੀ ਦਿੰਦਾ ਹੈ। ਸੋ ਹੋਮ ਸੈਕਟਰੀ ਦੇ ਕੋਲ ਜੁਲਾਈ ਦੋ ਹਜ਼ਾਰ ਬਾਈ ਤੋਂ ਇੱਕ ਫਾਈਲ ਪਈ ਹੈ, ਹੁਣ ਤੱਕ ਕਹਿੰਦੇ ਉਸ ਮਾਮਲੇ ਦੀ ਮਨਜ਼ੂਰੀ ਹੈ ਜਿਹੜੀ ਨਹੀਂ ਮਿਲੀ। ਫਿਰ ਰਣਬੀਰ ਸਿੰਘ ਖਰੜਾ ਹੋਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਸਵਾਲ ਵੀ ਚੁੱਕੇ ਨੇ ਕਿ ਜੇਕਰ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ ਦਸੰਬਰ ਵਿੱਚ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਸਰਕਾਰ ਦੇ ਕਾਰਜਕਾਲ ਦੌਰਾਨ ਹੋਈਆਂ ਇਹਨਾਂ ਬੇਅਦਬੀਆਂ ਲਈ ਦੀਆਂ ਘਟਨਾਵਾਂ ਲਈ ਮਾਫੀ ਮੰਗੀ ਸੀ। ਉਹਨਾਂ ਨੇ ਕਿਹਾ ਕਿ ਉਦੋਂ ਇਹ ਬਿਆਨ ਵੀ ਦਿੱਤਾ ਸੀ, ਜੇਕਰ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤਾਂ ਅਸੀਂ ਅਸਲ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ। ਹੁਣ ਰਣਬੀਰ ਸਿੰਘ ਖਰੜਾ ਹੋਰਾਂ ਨੇ ਇਹ ਕਿਹਾ ਹੈ ਕਿ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੇਅਦਬੀ ਦੇ ਕੇਸਾਂ ਨੂੰ ਸੀਬੀਆਈ ਤੋਂ ਪੰਜਾਬ ਪੁਲਿਸ ਨੂੰ ਦੁਬਾਰਾ ਵਾਪਸ ਕਰਨ ਦੀ ਆਗਿਆ ਦਿੱਤੀ ਸੀ, ਤਾਂ ਉਸ ਵੇਲੇ ਉਸ ਵੇਲੇ ਸੀਬੀਆਈ ਨੇ ਅਦਾਲਤ ਵਿੱਚ ਇੱਕ ਕਲੋਜ਼ਰ ਰਿਪੋਰਟ ਦੇ ਦਿੱਤੀ ਸੀ ਤੇ ਅਸੀਂ ਉਸ ਰਿਪੋਰਟ ਦਾ ਵਿਰੋਧ ਕੀਤਾ ਸੀ। ਰਣਬੀਰ ਸਿੰਘ ਖਰੜਾ ਕਹਿੰਦੇ ਵੀ ਅਸੀਂ ਉਸ ਰਿਪੋਰਟ ਦਾ ਵਿਰੋਧ ਕੀਤਾ ਸੀ ਵੀ ਅਸੀਂ ਜਾਂਚ ਜਿਹੜੀ ਸਹੀ ਕਰ ਰਹੇ ਹਾਂ, ਅਸੀਂ ਕਰਾਂਗੇ। ਹਾਲਾਂਕਿ ਕਹਿੰਦੇ ਉਦੋਂ SGPC ਦਾ ਜਿਹੜਾ ਵਕੀਲ ਸੀ ਉਹਨੇ ਹਲਫਨਾਮਾ ਦਾਇਰ ਕੀਤਾ ਸੀ ਹਾਈ ਕੋਰਟ ਦੇ ਵਿੱਚ ਔਰ ਇਹ ਕਿਹਾ ਸੀ ਕਿ ਕੇਸ ਸੀਬੀਆਈ ਤੋਂ ਐਸਆਈਟੀ ਵਿੱਚ ਤਬਦੀਲ ਨਹੀਂ ਕੀਤਾ ਜਾਣਾ ਚਾਹੀਦਾ, ਵੀ ਸਾਨੂੰ ਸੀਬੀਆਈ ਤੇ ਭਰੋਸਾ ਹੈ। ਹੁਣ ਮਤਲਬ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਵੀ ਸਵਾਲ ਖੜ੍ਹਾ ਕਰਤਾ, ਕਹਿੰਦੇ ਵੀ ਹੁਣ ਸਿੱਖ ਕੌਮ ਨੂੰ ਦੱਸਣਾ ਚਾਹੀਦਾ, ਸੁਖਬੀਰ ਸਿੰਘ ਬਾਦਲ ਸਿੱਖ ਕੌਮ ਨੂੰ ਦੱਸਣ ਕਿ ਉਹ ਸੀਬੀਆਈ ਦੀ ਕਲੋਜ਼ਰ ਰਿਪੋਰਟ ਨਾਲ ਸਹਿਮਤ ਨੇ ਜੋ ਸੀ ਸੀਬੀਆਈ ਨੇ ਕੀਤੀ ਹੈ, ਵੀ SGPC ਦੇ ਵਕੀਲ ਨੇ ਤਾਂ ਇਹੋ ਹਲਫਨਾਮਾ ਦਿੱਤਾ ਸੀ। ਸੋ ਇਹ ਵੱਡਾ ਸਵਾਲ, ਅਕਾਲੀ ਦਲ ਪਹਿਲਾਂ ਹੀ ਪੰਥਕ ਮਾਮਲਿਆਂ ਤੋਂ ਥਿੜਕਿਆ ਹੋਇਆ, ਕਿਉਂਕਿ ਪੰਥਕ ਮੁੱਦਿਆਂ ਤੇ ਅੱਜ ਕੱਲ੍ਹ ਅਕਾਲੀ ਦਲ ਨਹੀਂ ਰਿਹਾ। ਇਸੇ ਗੱਲ ਕਰਕੇ ਅਕਾਲੀ ਦਲ ਦੇ ਵਿੱਚ ਨਿਘਾਰ ਆ ਰਿਹਾ। ਇਹ ਗੱਲ ਮੈਂ ਜਾਂ ਤੁਸੀਂ ਨਹੀਂ ਕਹਿੰਦੇ, ਇਹ ਅਕਾਲੀ ਦਲ ਦੇ ਆਪਣੇ ਆਗੂ ਕਹਿੰਦੇ ਨੇ, ਜਿਹੜੇ ਹੁਣ ਅਕਾਲੀ ਦਲ ਫਿਰ ਦੋ ਫਾੜ ਹੋਇਆ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਇਹ ਸ਼ਰੇਆਮ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਅਕਾਲੀ ਦਲ ਹੈ ਪੰਥਕ ਮੁੱਦਿਆਂ ਦੀ ਹੁਣ ਗੱਲ ਨਹੀਂ ਕਰ ਰਿਹਾ, ਪੰਥਕ ਮੁੱਦਿਆਂ ਤੋਂ ਥਿੜਕਿਆ ਹੋਇਆ, ਇਸੇ ਕਰਕੇ ਸਾਡਾ ਇਹ ਨੁਕਸਾਨ ਹੋਇਆ। ਮਤਲਬ ਇੰਨੀ ਮਾੜੀ ਸਥਿਤੀ ਅਕਾਲੀ ਦਲ ਦੀ ਕਦੇ ਵੀ ਨਹੀਂ ਹੋਈ ਜਿਹੜੀ ਹੁਣ ਹੋਈ ਹੈ।
ਇਹ ਠੀਕ ਹੈ ਤੇਜਿੰਦਰ ਜੀ, ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਉਹਨਾਂ ਦਾ ਜਿਹੜੇ ਬਾਕੀ ਸਾਰੇ ਆ, ਕੋਈ ਉਹਨਾਂ ਦਾ ਵੀ ਟਰੈਕ ਰਿਕਾਰਡ ਪੋਲਿਟਿਕਸ ਦਾ ਕੋਈ ਐਉਂ ਨਹੀਂ ਹੈ ਕਿ ਉਹ ਬਿਲਕੁਲ ਪੰਥਕ ਸੀ ਤੇ ਇਹ ਨਾਨ ਪੰਥਕ ਸੀ, ਸਾਰੇ ਇਕੱਠੇ ਹੀ ਸੀ। ਜੇ ਇੰਨੇ ਇਹਨਾਂ ਦੇ ਮਨ ਵਿੱਚ ਸੀ, ਇਹ ਖੱਟੜਿਆ ਹੋਣੀ ਜਿਵੇਂ ਕੋਸ਼ਿਸ਼ਾਂ ਕਰਦੇ ਰਹੇ, ਇਹ ਵੀ ਉਦੋਂ ਕੋਸ਼ਿਸ਼ਾਂ ਕਰਦੇ, ਪਬਲਿਕਲੀ ਕਰਦੇ, ਜਿਹੜੀਆਂ ਹੁਣ ਪ੍ਰੈਸ ਕਾਨਫਰੰਸਾਂ ਕਰਕੇ ਕਰਦੇ, ਉਦੋਂ ਵੇਲੇ ਸਿਰ ਕਰਦੇ ਤੇ ਸ਼ਾਇਦ ਇੰਨਾ ਇਹਨਾਂ ਨੂੰ ਵੀ, ਇਹਨਾਂ ਦੀ ਪਾਰਟੀ ਨੂੰ ਵੀ ਇੰਨਾ ਨੁਕਸਾਨ ਨਹੀਂ ਹੁੰਦਾ। ਹੁਣ ਇਸ ਗੱਲ ਦਾ ਜਿਹੜੀ ਤੁਸੀਂ ਗੱਲ ਕਹਿੰਦੇ ਆ ਕਿ ਇਹ ਵੱਡਾ ਵੱਡਾ ਸਵਾਲ ਹੈ ਕਿ ਕੀ ਹੁਣ ਉਹ ਸੀਬੀਆਈ ਦੀ ਜਿਹੜੀ ਕਲੋਜ਼ਰ ਰਿਪੋਰਟ ਹੈ ਉਹਦੇ ਨਾਲ ਐਗਰੀ ਕਰਦੇ ਆ ਜਿਵੇਂ ਇਹ ਪਹਿਲਾਂ ਕਰਦੇ ਸੀ, ਜਾਂ ਉਹਦੇ ਤੋਂ ਵੀ ਉਹ ਰਿਟਰੈਕਟ ਕਰਕੇ ਤੇ ਇਹ ਕਹਿੰਦੇ ਆ ਕਿ ਨਹੀਂ ਨਹੀਂ ਅਸੀਂ ਹੁਣ ਪੰਜਾਬ ਪੁਲਿਸ ਨੂੰ ਜਾਂ ਕਿਸੇ ਨੂੰ ਦਿਆਂਗੇ। ਜੇ ਹੁਣ ਪੰਜਾਬ ਪੁਲਿਸ, ਮੇਰਾ ਖਿਆਲ ਇਹਨਾਂ ਹਾਲਾਤਾਂ 'ਚ ਇਸ ਗੱਲ ਦਾ ਬਣਦਾ ਤੇ ਇਹੀ ਹੈ ਕਿ ਪੰਜਾਬ ਪੁਲਿਸ ਜਾਂ ਸਾਡੀ ਜਿਹੜੀ ਵਿਜੀਲੈਂਸ ਹੈ, ਜਿਸ ਤਰ੍ਹਾਂ ਦੀ ਵੀ ਐਸਆਈਟੀ ਜਿਹੜੀ ਵੀ ਬਣੀ ਹੋਊਗੀ, ਹੁਣ ਵੀ ਇਹਨਾਂ ਨੇ ਕਿਉਂਕਿ ਅਜੇ ਤੱਕ ਬੰਦ ਤੇ ਕੇਸ ਕੀਤਾ ਨਹੀਂ, ਹਾਲਾਂਕਿ ਪਹੁੰਚਿਆ ਜ਼ਰੂਰ ਕੋਰਟਾਂ 'ਚ, ਸਾਰਾ ਕੁਝ ਹੈਗਾ, ਉਹਦੇ ਤੇ ਕੋਈ ਐਕਸ਼ਨ ਨਹੀਂ। ਜਿਵੇਂ ਤੁਸੀਂ ਦੋ ਹਜ਼ਾਰ ਬਾਈ ਦਾ ਪੈਂਡਿੰਗ ਹੋਮ ਮਿਨਿਸਟਰੀ ਦੀ ਸੈਂਕਸ਼ਨ ਤੋਂ ਅੱਗੋਂ ਗਾਂਹ ਚਾਲੂ ਹੀ ਨਹੀਂ ਹੋਇਆ। ਕਹਿਣ ਦਾ ਮਤਲਬ ਮੇਰਾ ਇਹ ਹੈ ਕਿ ਦੋ ਗੱਲਾਂ, ਇੱਕ ਤੇ SGPC ਨੂੰ ਬਹੁਤ ਸਾਫ਼ ਹੋ ਜਾਣਾ ਚਾਹੀਦਾ ਕਿ ਅਸੀਂ ਇਹਦੇ ਤੇ ਪੁਰਾਣੀਆਂ ਭੁੱਲਾਂ ਨੂੰ ਬਖਸ਼ਾ ਕੇ ਤੇ ਅਸੀਂ ਦੁਬਾਰਾ ਉਸ ਕੇਸ ਨੂੰ ਉਸ ਸਹੀ ਸਹੀ ਲੀਹਾਂ ਤੇ ਆਪਣੇ ਨਿੱਜੀ ਸਵਾਰਥਾਂ ਤੋਂ ਜਾਂ ਛੋਟੇ ਛੋਟੇ ਪੋਲੀਟੀਕਲ ਹਿੱਤਾਂ ਤੋਂ ਜਾਂ ਵੋਟਾਂ ਦੇ ਹਿੱਤਾਂ ਤੋਂ ਉੱਪਰ ਉੱਠ ਕੇ ਕਿਵੇਂ ਕਰਨਾ, ਇਹ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਐਜ਼ ਪਾਰਟੀ ਹੈੱਡ ਵੀ ਸੋਚਣਾ ਪਊ ਤੇ SGPC ਦਾ ਤੇ ਹਰ ਹਾਲਤ ਸੋਚਣਾ ਬਣਦਾ ਹੀ ਹੈ। ਜੇ ਉਹ ਨਹੀਂ ਸੋਚਦੇ, ਇਹਦਾ ਮਤਲਬ ਕਿ ਉਹਨਾਂ ਨੇ ਵੀ ਉਹੀ ਗਲਤੀਆਂ ਕੀਤੀਆਂ ਜਿਹੜੀ ਉਹਨਾਂ ਦੀ ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਜਾਂ ਉਹਨਾਂ ਤੋਂ ਕਰਵਾਈਆਂ ਗਈਆਂ, ਕਿਉਂਕਿ ਉਹ ਉਹਨਾਂ ਦੇ ਪ੍ਰਭਾਵ ਥੱਲੇ ਸੀ। ਦੂਸਰਾ ਇਹ ਇਹ ਜਿਹੜਾ ਹੁਣ ਹੈਗਾ, ਮਤਲਬ ਜਿਹੜਾ ਕੇਸ ਹੈ, ਹੁਣ ਵਾਲੀ ਸਰਕਾਰ ਨੂੰ ਵੀ ਇਸ ਗੱਲ ਤੇ ਸੀਰੀਅਸਲੀ ਲੈਣਾ ਚਾਹੀਦਾ, ਪਰ ਇੱਕ ਵਾਰੀ ਤਾਂ ਉਹਨਾਂ ਨੇ ਖਟਾਰੇ ਦੇ ਵਿੱਚ ਇਹ ਕੇਸ ਪਾ ਦਿੱਤਾ ਆ, ਕਿਉਂਕਿ ਜੇ ਹੁਣ ਤੁਸੀਂ ਕਹਿ ਰਹੇ ਜਿਵੇਂ ਛੇ ਸੱਤ ਸਾਲ ਹੁਣੇ ਖੱਟਰ ਸਾਹਿਬ ਖੁਦ ਦੱਸ ਰਹੇ ਸੀਗੇ ਕਿ ਹੁਣ ਉਹ ਛੇ ਸੱਤ ਸਾਲ ਲੱਗ ਜਾਣਗੇ ਇਸ ਗੱਲ ਨੂੰ ਦੁਬਾਰਾ ਕੇਸ ਦੀ ਲਾਈਨ ਤੇ ਆਉਣ ਲਈ, ਤੇ ਇਹਦਾ ਮਤਲਬ ਹੈ ਕਿ ਜਿਹੜਾ ਗੋਲਡਨ ਅਪਰਚੁਨਿਟੀ ਸੀਗੀ ਜਦੋਂ ਉਹਨਾਂ ਨੂੰ ਚੁਣੌਤੀ ਦਿੱਤੀ ਜਾ ਸਕਦੀ ਸੀਗੀ, ਉਹ ਇਹਨਾਂ ਨੇ ਲੂਜ਼ ਕਰ ਲਈ ਹੈ। ਤੀਜੀ ਗੱਲ ਜਿਹੜੀ ਹੈ ਕਿ ਕੀ ਸੱਚੀ ਮੁੱਚੀ ਸਾਡੇ ਪੰਜਾਬ ਦੀ ਪੋਲਿਟਿਕਸ ਵਿੱਚ ਇਹ ਡੇਰੇ ਏਡੇ ਭਾਰੀ ਹੋ ਗਿਆ ਕਿ ਉਹ ਹੁਣ ਪੋਲੀਟੀਕਲ ਬੰਦੇ ਉਹਨਾਂ ਨੂੰ ਪੂਰੀ ਖੁੱਲ੍ਹੀ ਛੁੱਟੀ ਦੇ ਕੇ ਰੱਖਣਗੇ, ਇਹ ਵੀ ਸੋਚਣ ਵਾਲੀ ਗੱਲ ਹੈਗੀ। ਮੈਨੂੰ ਲੱਗਦਾ ਕਿ ਇਹ ਸਾਡੀਆਂ ਕਮਜ਼ੋਰੀਆਂ ਕਰਕੇ ਜਾਂ SGPC ਦੀ ਜਾਂ ਇੱਥੇ ਦੀ ਪੰਥਕ ਪੋਲਿਟਿਕਸ ਦੀਆਂ ਕਮਜ਼ੋਰੀਆਂ ਕਰਕੇ ਹੀ ਡੇਰੇ ਵੱਡੇ ਪੱਧਰ ਤੇ ਪਨਪੇ ਆ। ਜੇ ਇਹ ਸਹੀ ਰਸਤੇ ਤੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਦਰਜ ਹੈਗਾ, ਉਸ ਰਸਤੇ ਤੇ ਚੱਲਦੇ ਹੁੰਦੇ ਤੇ ਸ਼ਾਇਦ ਇੰਨੀ ਜਗ੍ਹਾ ਉਹਨਾਂ ਡੇਰਿਆਂ ਨੂੰ ਨਾ ਮਿਲਦੀ। ਹੁਣ ਵੀ ਇਹ ਸੁਧਾਰ ਦਾ ਮੌਕਾ ਹੈ, ਜੇ ਅਜੇ ਵੀ ਨਾ ਸੁਧਾਰੇ ਤੇ ਫਿਰ ਮੈਨੂੰ ਲੱਗਦਾ ਕਿ ਫਿਰ ਇਹ ਬਹੁਤ ਲੇਟ ਹੋ ਚੁੱਕਾ।
ਇੱਕ ਹੋਰ ਵੱਡੀ ਅਹਿਮ ਖਬਰ ਹੈ, ਕਈ ਦਿਨਾਂ ਤੋਂ ਕਾਫੀ ਚਰਚਾ 'ਚ ਰਹੀ ਹੈ ਕਿ ਜਿਹੜੇ ਕਾਵੜੀਏ ਜਾਂਦੇ ਨੇ, ਕਾਵੜ ਦਾ ਰੂਟ ਹੈ ਜਿਹੜਾ ਤੁਹਾਨੂੰ ਚੇਤਾ ਹੋਣਾ ਕਿ ਪੈਦਲ ਜਾਂਦੇ ਨੇ ਉਹ, ਮੱਥਾ ਟੇਕਦੇ ਨੇ, ਫਿਰ ਉੱਥੋਂ ਗੰਗਾ ਜਲ ਲੈ ਕੇ ਆਉਂਦੇ ਨੇ ਕਾਵੜੀਏ। ਸੋ ਉਹਨਾਂ ਲਈ ਥਾਂ ਥਾਂ 'ਤੇ ਜਿਹੜੇ ਰਾਹ 'ਚ ਲੰਘਣਾ ਹੁੰਦਾ ਲੰਗਰ, ਸੌਣ ਦਾ ਪ੍ਰਬੰਧ ਇਸ ਤਰ੍ਹਾਂ ਦਾ ਕੀਤਾ ਜਾਂਦਾ। ਸੋ ਉਹਦੇ 'ਚ ਯੋਗੀ ਸਰਕਾਰ ਨੇ ਇੱਕ ਨਵਾਂ ਫਰਮਾਨ ਜਾਰੀ ਕੀਤਾ ਸੀ ਯੂਪੀ ਦੇ ਵਿੱਚ ਕਿ ਜਿਹੜਾ ਖਾਣ ਪੀਣ ਵਾਲੀਆਂ ਜਿਹੜੀਆਂ ਰੇਹੜੀਆਂ ਨੇ, ਦੁਕਾਨਾਂ ਨੇ, ਉਹਦੇ ਬਾਹਰ ਆਪਣਾ ਨਾਮ ਤੇ ਜਾਤ ਧਰਮ ਹੈ ਜਿਹੜਾ ਉਹ ਜ਼ਰੂਰ ਲਿਖਿਆ ਜਾਵੇ। ਸੋ ਇਸ ਮਾਮਲੇ ਦਾ ਬੜਾ ਮੁੱਦਾ ਬਣਿਆ ਕਿ ਜਿਹੜੇ ਕੋਈ ਵੀ ਬੰਦਾ ਉਹ ਆਪਣੀ ਜਾਤ ਜਾਂ ਧਰਮ ਦੇ ਆਧਾਰ 'ਤੇ ਰੇਹੜੀ ਕਿਉਂ ਲਾਵੇ ਜਾਂ ਆਪਣੀ ਨੇਮ ਪਲੇਟ ਕਿਉਂ ਲਿਖੇ। ਸੋ ਉਸ ਮਾਮਲੇ ਦੇ ਵਿੱਚ ਹੁਣ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ। ਸੋ ਹੁਣ ਸੁਪਰੀਮ ਕੋਰਟ ਨੇ ਜਿਹੜੀਆਂ ਨੇਮ ਪਲੇਟਾਂ ਲਾਉਣ ਵਾਲੇ ਸਰਕਾਰ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਹੈ।
ਇਹ ਤੇ ਬਹੁਤ ਹੀ ਵੱਡਾ ਤਮਾਚਾ ਆ, ਬਹੁਤ ਸਰਾਹਨਾ ਕਰਨੀ ਚਾਹੀਦੀ, ਜਿੰਨੀ ਵੀ ਸਰਾਹਨਾ ਕਰ ਸਕੀਏ ਥੋੜ੍ਹੀ ਹੈ। ਮੈਂ ਮੇਰੇ ਨਾਲ ਪਾਂਡੇ ਜਾਂ ਹੋਰ ਕਈਆਂ ਲੋਕਾਂ ਦੇ ਆਰਟੀਕਲ ਪੜ੍ਹ ਰਿਹਾ ਸੀ, ਜਿਹੜੇ ਵੀ ਲੋਕ ਇੰਟੈਲੈਕਚੁਅਲ ਹੈ, ਜਿਹੜੇ ਹਿਸਟਰੀ ਤੋਂ ਵਾਕਫ ਆ, ਇੱਥੇ ਸਾਡੇ ਸਿੰਕਰੈਟਿਕ ਕਲਚਰ, ਜਿਹਨੂੰ ਸਾਂਝੇ ਸੱਭਿਆਚਾਰ ਦੇ ਵਿੱਚ ਅਸੀਂ ਰਹਿੰਦੇ ਹਾਂ, ਇੱਕ ਦੂਜੇ ਨੂੰ ਐਪਰੀਸ਼ੀਏਟ ਕਰਕੇ ਰਹਿੰਦੇ ਹਾਂ, ਇੱਕ ਦੂਜੇ ਨੂੰ ਨਫ਼ਰਤ ਕਰਕੇ ਨਹੀਂ ਰਹਿੰਦੇ, ਮਿਲ ਜੁਲ ਕੇ ਰਹਿੰਦੇ ਹਾਂ, ਉਹ ਜਿਹੜਾ ਸੱਭਿਆਚਾਰ ਨੂੰ ਇਹ ਤੋ ਤੋੜਨ ਲਈ ਔਰ ਉਹਨੂੰ ਨਫ਼ਰਤ ਵਿੱਚ ਬਦਲਣ ਲਈ ਔਰ ਆਪਸ ਵਿੱਚ ਇੱਕ ਦੂਜੇ ਨੂੰ ਘਿਰਨਾ ਦੇ ਵਿੱਚ ਬਦਲਣ ਲਈ ਇਹ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ, ਉਹਦੇ ਤੇ ਤੇ ਇੱਕ ਵਾਰੀ ਤੇ ਢੱਕਣ ਲੱਗ ਗਿਆ। ਪਰ ਮੈਨੂੰ ਇੰਝ ਲੱਗਦਾ ਕਿ ਜਦੋਂ ਦੇਸ਼ ਦੀ ਜਿਹੜੀ ਰੱਖਿਆ ਆ, ਅੰਦਰੂਨੀ ਸ਼ਾਂਤੀ ਆ ਜਾਂ ਅੰਦਰੂਨੀ ਸਾਡਾ ਤਾਲਮੇਲ ਆ ਬਰਾਦਰੀਆਂ ਦਾ, ਜਾਤਾਂ ਦਾ, ਧਰਮਾਂ ਦਾ, ਉਹਨੂੰ ਜਿਨ੍ਹਾਂ ਨੇ ਬਣਾ ਕੇ ਰੱਖਣਾ, ਜੇ ਉਸ ਗੱਲ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਤੋੜਨਾ ਹੀ ਤੋੜਨਾ, ਅਸੀਂ ਇਹਨਾਂ ਨੂੰ ਇਕੱਠੇ ਰਹਿਣ ਨਹੀਂ ਦੇਣਾ। ਜਿਵੇਂ ਅੰਗਰੇਜ਼ਾਂ ਦੇ ਤੇ ਆਪਣੇ ਹਿੱਤ ਹੋ ਸਕਦੇ ਆ, ਪਰ ਸਾਡੇ ਆਪਣੇ ਰੂਲਰਸ ਦੇ ਇਹੋ ਜਿਹੇ ਏਡੇ ਪੱਧਰ ਤੇ ਹਿੱਤ ਹੋ ਸਕਦੇ ਆ, ਇਹ ਇੱਕ ਬੜੀ ਖਤਰੇ ਦੀ ਘੰਟੀ ਹੈ, ਇਹ ਬਾਰ-ਬਾਰ ਉੱਠੂਗੀ। ਅੱਜ ਪਹਿਲਾਂ ਤੋਂ ਵੀ ਉੱਠ ਰਹੀ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਈ ਵਾਰੀ ਕਈ ਰੂਪਾਂ 'ਚ ਉੱਠੀ ਹੈ, ਹੁਣ ਇਹ ਕਾਵੜੀਆਂ ਦੇ ਰੂਪ 'ਚ ਉੱਠੀ ਹੈ। ਇੱਕ ਪਾਸੇ ਜਦੋਂ ਇਹ ਸਾਰਾ ਕੁਝ ਚੱਲ ਹੀ ਰਿਹਾ, ਜਿਹਦੇ ਵਿੱਚ ਅਫਸੋਸ ਵਾਲੀ ਗੱਲ ਹੈ ਕਿ ਜਿਹੜੀ ਗੱਲਾਂ ਕਲੇਮ ਕਰ ਰਹੇ ਬੀਜੇਪੀ ਵਾਲੇ, ਦੇਖੋ ਜੀ ਕਈ ਮੁਸਲਮਾਨ ਹੈਗੇ ਆ, ਉਹ ਮੁਸਲਮਾਨ ਬਾਹਰ ਆਪਣੇ ਹਿੰਦੂ ਦੇਵੀ ਦੇਵਤਿਆਂ ਦੇ ਪੋਸਟਰ ਲਾ ਲੈਂਦੇ। ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਕੋਈ ਬਹੁਤਾ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਉਹ ਵੀ ਬਥੇਰੇ ਆਪਣੇ ਧਰਮ ਦੇ ਇਸ਼ਟ ਦੇ ਬੜੇ ਪੱਕੇ ਆ, ਉਹ ਇੰਜ ਕਰਦੇ ਨਹੀਂ। ਉਹਨਾਂ ਨੂੰ ਤੇ ਇਹ ਕਹੋ ਤੁਸੀਂ ਬੋਲੋ ਕਿ ਭਾਰਤ ਮਾਤਾ ਦੀ ਜੈ, ਉਹਨਾਂ ਨੂੰ ਮੁਸ਼ਕਲ ਲੱਗਦਾ ਵੀ ਅਸੀਂ ਤੇ ਕਿਸੇ ਆਈਡਲ ਵਰਸ਼ਿਪ ਨਹੀਂ ਕਰਦੇ, ਅਸੀਂ ਕਿਸੇ ਦੇਵੀ ਦੇਵਤਾ ਨਹੀਂ ਕਰਦੇ, ਅਸੀਂ ਮਾਤਾ ਨੂੰ ਜਾਂ ਉਹਦੀ ਜੈ ਨਹੀਂ ਕਹਿ ਸਕਦੇ, ਸਾਡਾ ਧਰਮ ਸਾਨੂੰ ਇਜਾਜ਼ਤ ਨਹੀਂ ਦਿੰਦਾ। ਤੇ ਉਹ ਉਹਨਾਂ ਦੇ ਪੋਸਟਰ ਲਾ ਕੇ ਆਪਣਾ ਸਮਾਨ ਵੇਚਣ ਲਈ ਕਿਵੇਂ ਕੋਸ਼ਿਸ਼ ਕਰਨਗੇ? ਇੱਕ ਕਿਸਮ ਦਾ ਇਹ ਬਲੇਮ ਤੇ ਉਹਨਾਂ ਤੇ ਲਾਇਆ ਜਾਂਦਾ। ਅਸਲੀਅਤ ਇਹ ਹੈ ਕਿ ਇਹ ਇੱਕ ਹਿੰਦੂ ਲੌਬੀ ਨੂੰ ਖੁਸ਼ ਕਰਕੇ ਕਿ ਅਸੀਂ ਤੁਹਾਡਾ ਵਪਾਰ ਜਾਂ ਤੁਹਾਨੂੰ ਜ਼ਿਆਦਾ ਮੌਕਾ ਦੇ ਰਹੇ ਹਾਂ, ਉਹਨਾਂ ਦੀਆਂ ਦੁਕਾਨਾਂ ਦਾ ਬਾਈਕਾਟ ਕਰਵਾ ਰਹੇ ਹਾਂ ਇਨਡਾਇਰੈਕਟਲੀ, ਤੇ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਦਸ ਸੀਟਾਂ ਦੀ ਬਾਈ ਇਲੈਕਸ਼ਨ ਹੈ ਉਹਦੇ 'ਚ ਕੋਈ ਲਾਹਾ ਲਿਆ ਜਾ ਸਕੇ। ਜੋ ਲਾਸ ਇਹਨਾਂ ਦਾ ਵੱਡੇ ਪੱਧਰ ਤੇ ਧੂਲ ਚੱਟਣੀ ਪਈ ਇਹਨਾਂ ਕਰਤੂਤਾਂ ਕਰਕੇ ਯੂਪੀ ਦੇ ਵਿੱਚ, ਤੇ ਉਸ ਤੋਂ ਅਜੇ ਵੀ ਇਹ ਬਾਜ਼ ਨਹੀਂ ਆ ਰਹੇ, ਸਗੋਂ ਕਹਿੰਦੇ ਆ ਕਿ ਕਿਤੇ ਕਮੀ ਰਹਿ ਗਈ ਹੋਣੀ ਆ, ਹੋਰ ਉਹਨੂੰ ਤਿੱਖਾ ਕੀਤਾ ਜਾਏ, ਹੋਰ ਜ਼ਹਿਰ ਕੀਤੀ ਭਰੀ ਜਾਏ, ਹੋਰ ਆਪਸ ਵਿੱਚ ਬੇਇਤਫਾਕੀ ਪਾਈ ਜਾਏ। ਇਹ ਇੱਕ ਚੱਲ ਰਿਹਾ ਗਲੋਬਲ ਪੱਧਰ ਤੇ, ਜਾਣੀ ਅਫਸੋਸ ਗਲੋਬਲ ਪੱਧਰ ਤੇ ਇਸ ਗੱਲ ਦੀ ਭਰਤਸਨਾ ਹੋ ਰਹੀ ਹੈ। ਅਫਸੋਸ ਦੀ ਗੱਲ ਇਹ ਹੈ ਕਿ ਉਹ ਇਹ ਵੀ ਨਹੀਂ ਦੇਖ ਰਹੇ ਕਿ ਉਹਨਾਂ ਦੇ ਜਿਹੜੇ ਆਪਣੇ ਹੀ ਐਨਡੀਏ ਦੇ ਮੈਂਬਰ ਹੈਗੇ ਆ, ਉਹ ਚੌਧਰੀ ਚਰਨ ਸਿੰਘ ਦੇ ਬੇਟੇ ਜਿਹੜੇ ਚੌਧਰੀ ਉਹਨਾਂ ਨੇ ਮਿਨਿਸਟਰ ਹੈਗੇ ਆ ਇਸ ਵੇਲੇ, ਉਹਨਾਂ ਨੇ ਪਾਰਟੀ ਇਹਨਾਂ ਦੀ ਭਾਈਵਾਲ ਪਾਰਟੀ ਹੈ ਐਨਡੀਏ ਦੀ, ਤੇ ਉਸ ਨੂੰ ਵੀ ਜਿਹੜਾ ਨਹੀਂ ਕਿਸੇ ਪੱਧਰ ਦੇ ਉੱਤੇ ਉਹ ਵੀ ਉਹ ਕਹਿ ਰਿਹਾ ਕਿ ਇਹ ਗਲਤ ਗੱਲ, ਕਿਉਂਕਿ ਉਹਨਾਂ ਦੇ ਗੁੱਜਰ ਆ, ਮੁਸਲਮਾਨ ਆ, ਉਹ ਵੋਟਰ ਹੈਗੇ ਉਹਨਾਂ ਦੇ ਏਰੀਏ ਦੇ ਵਿੱਚ, ਉਹਨਾਂ ਦੀ ਪਾਰਟੀ ਨੂੰ ਵੀ ਉਹਨਾਂ ਨੂੰ ਵੋਟਾਂ ਪਾਉਂਦੇ ਹੋਣਗੇ। ਭਈ ਤੁਸੀਂ ਇਹੋ ਜਿਹੀ ਬੇਇਤਫਾਕੀ ਪੈਦਾ ਕਰਕੇ ਇਹ ਬਹੁਤ ਇੱਕ ਅਲਟੀਮੇਟਲੀ ਦੇਸ਼ ਨੂੰ ਇਕੱਠੇ ਰੱਖਣ ਦੇ ਵਿੱਚ ਜਾਂ ਦੇਸ਼ ਦੇ ਵਿੱਚ ਸ਼ਾਂਤੀ ਰੱਖਣ ਦੇ ਵਿੱਚ ਇੱਕ ਬਹੁਤ ਵੱਡੀ ਵਾਧਾ ਪਊਗਾ, ਉਹਦੇ ਨਾਲ ਇੱਕ ਬਹੁਤ ਵੱਡਾ ਇੱਕ ਅੜਿੱਕਾ ਪਊਗਾ ਆਉਣ ਵਾਲੇ ਸਮੇਂ 'ਚ ਮੁਸ਼ਕਲ ਆ, ਮਤਲਬ ਰਾਜਨੀਤਿਕ ਤੌਰ ਤੇ ਸੰਕਟ ਵੱਧ ਸਕਦਾ। ਉਹਨਾਂ ਦਾ ਮਤਲਬ ਇਹ ਕਹਿਣ ਦਾ ਇਹ ਜਿਹੜਾ ਜੇ ਡੀ ਯੂ ਆ, ਜਿਹੜਾ ਇਹਨਾਂ ਦਾ ਵੱਡਾ ਭਾਈਵਾਲ ਆ, ਉੱਥੇ ਉਹਨਾਂ ਨੇ ਤੇ ਪਹਿਲੇ ਦਿਨ ਹੀ ਕਹਿ ਦਿੱਤਾ ਸੀਗਾ ਉਸੇ ਵੇਲੇ ਹੀ ਵੀ ਤੁਰੰਤ ਹੀ, ਕਿਉਂਕਿ ਉੱਥੇ ਵੀ ਬੜੀ ਵੱਡੀ ਮੁਸਲਿਮ ਵੋਟ ਹੈ ਜਿਹੜੀ ਕਿ ਜੇ ਡੀ ਯੂ ਨੂੰ ਵੀ ਪਈ ਹੈ। ਇਸੇ ਤਰ੍ਹਾਂ ਹੀ ਚਿਰਾਗ ਪਾਸਵਾਨ, ਉਹਨਾਂ ਦੀ ਪਾਰਟੀ ਨੇ ਵੀ ਇਸ ਗੱਲ ਦੀ ਵਿਰੋਧਤਾ ਕੀਤੀ, ਉਹ ਵੀ ਉੱਥੇ ਯੂਪੀ ਬਿਹਾਰ ਤੋਂ ਆ, ਉਹਨਾਂ ਨੂੰ ਵੀ ਵੋਟਾਂ ਇਹਨਾਂ ਦੀਆਂ ਪੈਂਦੀਆਂ। ਇਹ ਸਾਡੇ ਜਿਹੜੇ ਅਲੱਗ-ਅਲੱਗ ਦੇਸ਼ ਦੇ ਵਿੱਚ ਮਤਲਬ ਲੋਕ ਹੈਗੇ ਆ, ਪਾਰਟੀਆਂ ਕਹਿ ਲਓ, ਬੰਦੇ ਕਹਿ ਲਓ, ਅਲੱਗ-ਅਲੱਗ ਸੂਬਿਆਂ 'ਚ ਉਹਨਾਂ ਦੀ ਜਿਹੜੀ ਡੈਮੋਗ੍ਰਾਫੀ ਆ ਉਹ ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਕਿਸਮ ਦੀ ਹੈ। ਇਹੋ ਜਿਹੀਆਂ ਗੱਲਾਂ ਸਿੱਧੀ ਸਿੱਧੀ ਲੀਕ ਖਿੱਚ ਕੇ ਤੁਸੀਂ ਬਾਰ-ਬਾਰ ਨਫ਼ਰਤ ਜਗਾਓਗੇ ਤਾਂ ਮੈਨੂੰ ਨਹੀਂ ਲੱਗਦਾ ਇਹ ਬੀਜੇਪੀ ਲਈ ਵੀ ਫਾਇਦਾ, ਮੈਨੂੰ ਨਹੀਂ ਲੱਗਦਾ ਕਿ ਆਰਐਸਐਸ ਨੂੰ ਇਹਨਾਂ ਨੂੰ ਸਮਝਾਉਣਾ ਚਾਹੀਦਾ। ਪਰ ਜਿਹੜੇ ਹੁਣ ਸਾਡੇ ਦੋ ਲੀਡਰ ਅੱਗੇ ਲੱਗੇ ਆ, ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ, ਉਹ ਵਿਰੋਧੀ ਪਾਰਟੀਆਂ ਨੂੰ ਵੀ ਇੰਜ ਲੈਂਦੇ ਆ ਕਿ ਜਿਵੇਂ ਜਾਨੀ ਦੁਸ਼ਮਣ ਹੋਣਾ, ਆਪਾਂ ਛੱਡਣਾ ਨਹੀਂ ਆ, ਮਾਰ ਦੇਣੇ, ਜਾਣੀ ਇਸ ਕਿਸਮ ਦਾ ਇੰਜ ਥੋੜ੍ਹੀ ਵਿਰੋਧੀ ਪਾਰਟੀਆਂ ਨਾਲ ਡੀਲ ਕਰੀਦਾ। ਤੇ ਧਰਮਾਂ ਨਾਲ ਵੀ ਇੰਜ ਡੀਲ ਕਰੋਗੇ ਘੱਟ ਗਿਣਤੀਆਂ ਦੇ ਨਾਲ ਕਿ ਅਸੀਂ ਇਹਨਾਂ ਨੂੰ ਇਹ ਸੈਕਿੰਡ ਰੇਟ ਸਿਟੀਜ਼ਨ ਬਣਾ ਕੇ ਰੱਖਣਾ, ਇਸ ਕਿਸਮ ਦੀ ਐਟੀਟਿਊਡ ਪੱਕਾ ਫੈਸਲਾ ਹੀ ਕਰ ਲੋਗੇ ਕਿ ਹਰ ਜਗ੍ਹਾ ਤੇ ਇਹਨਾਂ ਨੂੰ ਕੋਸਣਾ, ਨੀਵੇਂ ਦਿਖਾਉਣਾ, ਤਾਂ ਫਿਰ ਇਹ ਦੇਸ਼ ਦੇ ਇੱਕ ਡੈਮੋਕ੍ਰੈਟਿਕ ਤੇ ਜਿਹੜੀ ਸੈਕੂਲਰ ਗੌਰਮੈਂਟ ਦਾ ਤੇ ਕੋਈ ਇਹ ਤੌਰ ਤਰੀਕੇ ਨਹੀਂ ਹੈ। ਇਹਨਾਂ ਨੂੰ ਵਕਤੀ ਤੌਰ ਤੇ ਫਾਇਦਾ ਹੋ ਸਕਦਾ, ਲੌਂਗ ਰਨ ਦੇ ਵਿੱਚ ਇਹ ਬੀਜੇਪੀ ਦਾ ਵੀ ਭੱਠਾ ਬਿਠਾ ਦੇਣਗੇ, ਅੱਗੇ ਹੀ ਭੱਠਾ ਬੈਠ ਰਿਹਾ। ਦੂਜੇ ਪਾਸੇ ਆਲਰੇਡੀ ਮੈਂ ਜਿਵੇਂ ਤੁਹਾਨੂੰ ਦੱਸ ਹੀ ਰਿਹਾ ਸੀ, ਵਿੱਚੇ ਹੀ ਮਮਤਾ ਬੈਨਰਜੀ ਤੇ ਵਿੱਚੇ ਹੀ ਅਖਿਲੇਸ਼ ਯਾਦਵ, ਇਹਨਾਂ ਦੋਹਾਂ ਨੇ ਕਹਿਤਾ ਵੀ ਤਿਆਰੀ ਰੱਖੋ, ਇਲੈਕਸ਼ਨਾਂ ਛੇਤੀ ਹੋ ਸਕਦੀਆਂ ਜਾਂ ਇਹ ਘੱਟੋ ਘੱਟ ਆਹ ਸਰਕਾਰ ਇੱਕ ਵਾਰੀ ਤੇ ਕਲੈਪਸ ਹੋਣ ਦੇ ਨੇੜੇ ਆ। ਦੋਵਾਂ ਨੇ ਡਟ ਕੇ ਕਿਹਾ, ਇਕੱਠੇ ਹੀ ਸੀ, ਇੱਕ ਫੰਕਸ਼ਨ ਦੇ ਵਿੱਚ ਸੀਗੇ ਪੱਛਮੀ ਬੰਗਾਲ 'ਚ, ਇੱਕੋ ਸਟੇਜ ਤੋਂ ਉਹਨਾਂ ਨੇ ਕਿਹਾ। ਲਾਲੂ ਤੇ ਖੈਰ ਚਲੋ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਇਹ ਮਹੀਨ ਇਹ ਸਰਕਾਰ ਦੋ ਮਹੀਨੇ ਚੱਲੂਗੀ। ਜਦੋਂ ਇਹੋ ਜਿਹੇ ਹਾਲਾਤ ਹੋਣ ਔਰ ਇਹੋ ਜਿਹੇ ਤੁਸੀਂ ਪੁੱਠੇ ਸਿੱਧੇ ਪੰਗੇ ਕਾਵੜੀਆਂ ਦੇ ਨਾਂ ਤੇ ਲਓ, ਠੀਕ ਹੈ, ਉਹ ਇੱਕ ਨਵੀਂ ਗੱਲ ਤੇ ਹੈ ਨਹੀਂ, ਕੋਈ ਚਿਰਾਂ ਤੋਂ ਅਸੀਂ ਕਿੰਨੇ ਦੇਰ ਦੇ ਕਾਵੜੀਆਂ ਨੂੰ ਦੇਖਦੇ ਆ ਰਹੇ, ਕਦੀ ਕੋਈ ਦਿੱਕਤ ਆਈ, ਕਿਸੇ ਨੇ ਕੋਈ ਸ਼ਿਕਾਇਤ ਕੀਤੀ? ਇੰਡੀਵਿਜੂਅਲ ਕਿਸੇ ਕੇਸ ਦਾ ਕੋਈ ਹੋ ਗਿਆ ਹੋਵੇ, ਮੰਨ ਲਓ ਉੱਥੇ ਪੰਜ ਹਜ਼ਾਰ ਕੋਈ ਦੁਕਾਨਾਂ ਹੈ ਰਾਹ ਦੇ ਵਿੱਚ, ਤੇ ਜੇ ਪੰਜ ਬੰਦਿਆਂ ਨੇ ਕਰਤਾ, ਇਹਦਾ ਮਤਲਬ ਤੁਸੀਂ ਕੋਈ ਕਾਨੂੰਨ ਬਣਾ ਦਿਓਗੇ। ਤੁਸੀਂ ਮੱਧ ਪ੍ਰਦੇਸ਼ ਤੋਂ ਲੈ ਕੇ ਉੱਤਰਾਖੰਡ ਤੇ ਵਿੱਚੇ ਸਾਰਾ ਯੂਪੀ ਦੇ ਵਿੱਚ ਇਹੋ ਜਿਹਾ ਕਿ ਤੁਸੀਂ ਆਪਣੇ ਆਪ ਨੂੰ ਅਲੱਗ ਕਰੋ ਕਿ ਕਿਹੜੇ ਮੁਸਲਮਾਨ ਦੁਕਾਨਦਾਰ ਆ, ਕਿਹੜੇ ਹਿੰਦੂ ਦੁਕਾਨਦਾਰ ਆ, ਇਹਨਾਂ ਨੂੰ ਅਲੱਗ ਕਰ ਨਹੀਂ ਸਕਦੇ। ਜਿਹੜੇ ਕਾਂਵੜੀਆਂ ਦੇ ਆ ਨਾ, ਉਹ ਬਣਾਉਂਦੇ ਕਾਂਵੜ ਚੁੱਕ ਕੇ ਲਿਜਾਂਦੇ ਆ ਜਿਹੜੇ, ਉਹ ਖੁਦ ਮੁਸਲਮਾਨਾਂ ਦੇ ਬਣਾਏ ਹੋਏ ਆ। ਜਿੰਨੀਆਂ ਸਬਜ਼ੀਆਂ ਤੁਸੀਂ ਖਾਂਦੇ ਆ, ਜਿੰਨੇ ਆ ਪੱਛਮੀ ਯੂਪੀ ਦੇ ਵਿੱਚ ਆਰਚਰਡਸ ਆ, ਜਿਹੜੇ ਆਪਾਂ ਫਲ ਫਰੂਟ ਖਾਂਦੇ ਆ, ਅੰਬ ਆ, ਹੋਰ ਆ, ਜਿਹੜੇ ਉੱਥੋਂ ਆਉਂਦੇ ਆ, ਲੀਚੀਆਂ ਜਾਂ ਇਹ ਸਾਰੇ, ਉਹ ਆਪਾਂ ਸਾਰੇ ਲੋਕ ਖਾਂਦੇ ਆ। ਕਿ ਜੇ ਉਹ ਹੁਣ ਇਹ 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 ਵੀ ਪਾੜਾ ਪੈ ਜਾਊਗਾ ਕਿ ਇਹ ਤੇ ਮੁਸਲਮਾਨਾਂ ਦੇ ਪੈਦਾ ਕੀਤੇ, ਇਹ ਨਹੀਂ ਆਪਾਂ ਖਾਣੇ, ਇਹਨਾਂ ਦਾ ਭੱਠਾ ਬਿਠਾਉਣਾ, ਕਿੱਥੇ ਤੱਕ ਅਸੀਂ ਇਹ ਲੈ ਜਾਂਗੇ? ਇਹ ਗੱਲਾਂ ਗੱਲਾਂ ਬਹੁਤ ਜ਼ਿਆਦਾ।
ਬਿਲਕੁਲ, ਸਾਨੂੰ ਜਿਹੜੀ ਧਰਮ ਦੇ ਨਾਮ ਤੇ, ਜ਼ਾਤ ਦੇ ਨਾਮ ਤੇ ਜਿਹੜੀ ਨਫ਼ਰਤੀ ਰਾਜਨੀਤੀ ਹੈ, ਉਹ ਨੁਕਸਾਨਦੇਹ ਹੈ, ਕਿਸੇ ਵੀ ਦੇਸ਼ ਲਈ ਨੁਕਸਾਨਦੇਹ ਹੈ।
ਹੂੰ
ਹੁਣ ਕੇਂਦਰ ਦੇ ਵਿੱਚ ਬਜਟ ਸੈਸ਼ਨ ਜਿਹੜਾ ਸ਼ੁਰੂ ਹੋ ਗਿਆ, ਬਜਟ ਵੀ ਪੇਸ਼ ਹੋਣਾ। ਤੁਹਾਨੂੰ ਕੀ ਲੱਗਦਾ ਹੈ ਕਿ ਅਰਥ ਵਿਵਸਥਾ ਜਿਹੜੀ ਦੇਸ਼ ਦੀ ਕਾਗਜ਼ਾਂ 'ਚ ਤੇ ਬਹੁਤ ਅੱਛੀ ਹੈ, ਅਸਲੀਅਤ ਦੇ ਵਿੱਚ ਕਦੋਂ ਅੱਛੀ ਹੋਏਗੀ?
ਦੇਖੋ, ਜੇ ਇਹਨਾਂ ਨੇ ਨਾ ਬਦਲਿਆ, ਜੋ ਪਾੜਾ ਜਿੰਨਾ ਵੱਧ ਗਿਆ, ਜਿਹੜਾ ਟੋਟਲ ਜੀ ਡੀ ਪੀ ਦਾ ਜਾਂ ਜੀ ਐਸ ਟੀ ਦੇ ਟੈਕਸ ਵਗੈਰਾ ਇਕੱਠੇ ਹੁੰਦੇ ਆ, ਉਹਦਾ ਇੱਕ ਪਰਸੈਂਟ ਜਿਹੜੇ ਟੌਪ ਵਾਲੇ ਆ ਨਾ, ਉਹ ਚਾਲੀ ਪਰਸੈਂਟ ਲੈ ਜਾਂਦੇ ਆ, ਬਾਕੀ ਨੜਿਨਵੇਂ ਪਰਸੈਂਟ ਨੂੰ ਸੱਠ ਪਰਸੈਂਟ ਬਚਦਾ। ਉਹ ਵੇਖ ਲਓ ਕਿਵੇਂ ਆਪਣਾ ਗੁਜ਼ਾਰਾ ਕਰਦੇ ਹੋਣਗੇ। ਇੱਕ ਪਾਸੇ ਇੱਕ ਪਰਸੈਂਟ ਜਦੋਂ ਚਾਲੀ ਪਰਸੈਂਟ ਲੈ ਗਿਆ ਸਾਰਾ ਫਾਇਦਾ ਜਿਹੜਾ ਦੇਸ਼ ਦੀ ਧਨ ਦੌਲਤ ਪੈਦਾ ਹੁੰਦੀ ਆ। ਇੱਕ ਤੇ ਇਹ ਪਾੜਾ ਜਿਹੜਾ ਨਾ ਲਗਾਤਾਰ ਇਹ ਸਾਡੇ ਸਾਰੇ ਇੰਡੈਕਸ ਇੰਟਰਨੈਸ਼ਨਲ ਆ ਰਹੇ। ਦੂਸਰਾ, ਦੇਸ਼ ਦੇ ਅੰਦਰ ਖੁੱਲ੍ਹ ਖੁਲਾਸਾ ਜੋ ਡੈਮੋਕ੍ਰੇਸੀ 'ਚ ਲਿਬਰਲ ਡੈਮੋਕ੍ਰੇਸੀ ਦਾ ਹੁੰਦਾ ਵੀ ਜੀਓ ਔਰ ਜੀਣ ਦਿਓ, ਉਹਦੇ ਬਾਰੇ ਇਹਨਾਂ ਦੀ ਕੋਈ ਪਾਲਿਸੀ ਨਹੀਂ ਆ। ਚੌਵੀ ਘੰਟੇ ਜਿਵੇਂ ਆਪਾਂ ਹੁਣੇ ਕਹਿ ਕੇ ਹਟੇ ਆ, ਹਿੰਦੂ ਮੁਸਲਿਮ ਸਿੱਖ ਆ, ਹੁਣ ਤੁਸੀਂ ਦੇਖ ਲਓ ਮੇਵਾਤ ਦੇ ਏਰੀਏ 'ਚੋਂ ਦੁਬਾਰਾ ਜਲੂਸ ਨਿਕਲਣਾ, ਜਦੋਂ ਪਿਛਲੀ ਵਾਰੀ ਕਾਫੀ ਵੱਡਾ ਹੰਗਾਮੇ ਹੋਏ ਸੀਗੇ ਵੀ ਜੇ ਤੁਸੀਂ ਉੱਥੇ ਹੁਣ ਇੰਟਰਨੈਟ ਫਿਰ ਬੰਦ ਕੀਤਾ ਆ, ਜਿਹੜਾ ਸਾਰੀਆਂ ਕਨੈਕਸ਼ਨ ਬੰਦ ਕਰਤੇ ਆ ਤਾਂ ਕਿ ਉੱਥੇ ਕੋਈ ਫੇਰ ਫਸਾਦ ਖੜਾ ਨਾ ਹੋ। ਤੁਸੀਂ ਇਹੋ ਜਿਹੇ ਕੰਮਾਂ ਨੂੰ ਘਟਾ ਦਿਓ ਕਿ ਉਹ ਜ਼ਰੂਰੀ ਹੈ, ਜਿੱਥੇ ਹਰ ਵਾਰੀ ਰੌਲਾ ਪੈਂਦਾ ਜ਼ਰੂਰੀ ਇੰਜ ਕਰਨਾ ਧਰਮ ਦੀ ਆਜ਼ਾਦੀ ਦੇ ਨਾਂ ਤੇ। ਜੇ ਆਪਸ ਵਿੱਚ ਹੀ ਲੋਕਾਂ ਨੇ ਲੜਨਾ, ਕਲੇਸ਼ ਕਰਨਾ, ਇਹ ਹਟਦੇ ਨਹੀਂ। ਇੱਕੋ ਹੀ ਕਿਸਮ ਦੀ ਰਾਜਨੀਤੀ ਚੱਲ ਰਹੀ ਆ, ਨਾ ਤੇ ਇਹਨਾਂ ਦੇ ਏਜੰਡੇ ਦੇ ਉੱਤੇ ਆ ਬੇਰੁਜ਼ਗਾਰੀ, ਨਾ ਇਹਨਾਂ ਦੇ ਏਜੰਡੇ ਤੇ ਆ ਮਹਿੰਗਾਈ, ਨਾ ਇਹਨਾਂ ਦੇ ਏਜੰਡੇ ਤੇ ਆ ਕਿ ਨਾਲ ਦੇ ਦੇਸ਼ ਸਾਡੇ ਤੋਂ I T 'ਚ, ਹੋਰਨਾਂ 'ਚ, ਵਪਾਰ ਸਾਡਾ ਐਕਸਪੋਰਟ ਜਿਹੜੀ ਹੈ ਲਗਾਤਾਰ ਡਾਊਨ ਜਾ ਰਹੀ ਹੈ, ਰਸ਼ੀਆ ਦੇ ਨਾਲ ਟ੍ਰੇਡ ਸਾਡਾ ਡਾਊਨ ਜਾ ਰਿਹਾ, ਚੀਨ ਦੇ ਨਾਲ ਟ੍ਰੇਡ ਸਾਡਾ ਉਹ ਸਾਨੂੰ ਜ਼ਿਆਦਾ ਐਕਸਪੋਰਟ ਕਰ ਰਹੇ ਆ, ਅਸੀਂ ਉਹਨਾਂ ਨੂੰ ਐਕਸਪੋਰਟ ਇੱਧਰੋਂ ਆਪਣੇ ਵੱਲੋਂ ਘੱਟ ਕਰ ਰਹੇ ਹਾਂ। ਸਾਰਾ ਨੈਗੇਟਿਵ ਸਾਡਾ ਟ੍ਰੇਡ ਜਾ ਰਿਹਾ, ਤੇ ਜੇ ਨੈਗੇਟਿਵ ਜਾ ਰਿਹਾ ਤੇ ਕੱਲ੍ਹ ਨੂੰ ਬਰਡਨ ਕਿੰਨਾ ਹੋਊਗਾ? ਇਹ ਸਾਰੀਆਂ ਚੀਜ਼ਾਂ ਬਾਰੇ ਫਾਈਨੈਂਸ ਦਾ ਬਜਟ ਦਾ ਮਤਲਬ ਤੇ ਇਹੋ ਹੀ ਹੈ ਨਾ ਕਿ ਤੁਸੀਂ ਤੁਹਾਡੇ ਕੋਲ ਹਾਰਡ ਕਰੰਸੀ ਕਿੰਨੀ ਆ, ਤੁਸੀਂ ਕਿੱਥੇ ਕਿਵੇਂ ਇਨਵੈਸਟ ਕਰ ਰਹੇ ਆ। ਐਮਐਸਐਮਈ ਜਿਹੜੇ ਆ ਮੀਡੀਅਮ ਸਮਾਲ ਮਾਈਕਰੋ ਐਂਟਰਪ੍ਰਾਈਜ਼ਸ ਆ, ਉਹਨਾਂ ਨੂੰ ਦੁਬਾਰਾ ਰਿਵਾਈਵ ਕਿਵੇਂ ਕਰਨਾ, ਕਿਉਂਕਿ ਨੱਬੇ ਪਰਸੈਂਟ ਤੋਂ ਉੱਪਰ ਇੰਪਲਾਇਮੈਂਟ ਛੋਟਿਆਂ 'ਚ ਹੁੰਦੀ ਆ, ਨਾ ਕਿ ਵੱਡਿਆਂ 'ਚ ਹੁੰਦੀ ਹੈ। ਵੱਡੇ ਤੇ ਆਪਣੇ ਪੈਸਾ ਬਣਾਉਂਦੇ ਆ, ਉਹ ਤੇ ਉਹਦੇ 'ਚ ਰੋਬੋ ਵੀ ਲਾ ਰਹੇ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਲੱਗ ਰਹੀ, ਉਹ ਕੈਪੀਟਲ ਇੰਟੈਂਸਿਵ ਆ, ਪੈਸਾ ਬਹੁਤ ਲੱਗਦਾ, ਹਾਈ ਫਾਈ ਹੈਗਾ, ਉਹਦੇ 'ਚ ਇੰਪਲਾਇਮੈਂਟ ਜਨਰੇਟ ਨਹੀਂ ਹੁੰਦੀ। ਜੇ ਇੰਪਲਾਇਮੈਂਟ ਹੁੰਦੀ ਆ ਤੇ ਉਹ ਵੀ ਬਹੁਤ ਵੈਲ ਐਜੂਕੇਟਡ ਲੋਕਾਂ ਲਈ ਇੰਪਲਾਇਮੈਂਟ ਹੁੰਦੀ, ਪਰ ਜਿਹੜੀ ਜਾਂ ਬਾਕੀ ਜਨਤਾ ਜਨਾਰਦਨ ਆ, ਜਿਹੜੇ ਸੈਮੀ ਸਕਿਲਡ ਜਾਂ ਥੋੜ੍ਹੇ ਘੱਟ ਸਕਿਲਡ ਜਾਂ ਅਨਸਕਿਲਡ ਲੇਬਰ ਆ, ਉਹਨਾਂ ਰੋਟੀ ਤੇ ਉਹਨਾਂ ਵੀ ਖਾਣੀ, ਉਹਨਾਂ ਲਈ ਕਿਹੜੀ ਪਾਲਿਸੀ ਹੈ? ਕੀ ਇਹ ਇਨਵੈਸਟਮੈਂਟ ਜਿਹੜੀ ਪਬਲਿਕ ਇਨਵੈਸਟਮੈਂਟ ਸਰਕਾਰ ਵੱਲੋਂ ਇਨਫਰਾਸਟ੍ਰਕਚਰ ਦੇ ਇਨਵੈਸਟਮੈਂਟ 'ਚ ਕੋਈ ਵਾਧਾ ਕਰਦੇ ਆ ਤੇ ਸ਼ਾਇਦ ਥੋੜ੍ਹੀ ਇੰਪਲਾਇਮੈਂਟ ਜਨਰੇਟ ਹੋਊਗੀ। ਪਰ ਸਾਡੀ ਲਗਾਤਾਰ ਇੰਟਰਨਲ ਮਾਰਕੀਟ ਹੈ, ਜਿਹੜੀ ਡਿਮਾਂਡ ਆ ਆਮ ਲੋਕਾਂ ਵੱਲੋਂ, ਕਿਉਂਕਿ ਉਹਨਾਂ ਦੀ ਖਰੀਦਣ ਦੀ ਕਪੈਸਿਟੀ ਹੋਊਗੀ ਤਾਂ ਹੀ ਤੇ ਡਿਮਾਂਡ ਵਧੂਗੀ। ਉਹਨਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ ਲਗਾਤਾਰ। ਉਹਦੇ 'ਚ ਜੀਐਸਟੀ ਐਤਕੀ ਜੀ ਪੌਣੇ ਦੋ ਲੱਖ ਜਿਹੜੇ ਕਰੋੜ ਇੱਕੋ ਮਹੀਨੇ 'ਚ ਆ ਗਈ, ਪਿਛਲੇ ਮਹੀਨੇ 'ਚ ਡੇਢ ਲੱਖ, ਪਿਛਲੀ ਵਾਰ ਨਾਲੋਂ ਵੀ ਰਿਕਾਰਡ, ਉਹਦੇ ਨਾਲੋਂ ਵੀ ਰਿਕਾਰਡ ਤੋੜੀ ਚੱਲੋ, ਵੀਹ ਵੀਹ ਲੱਖ, ਬਾਈ ਬਾਈ ਲੱਖ, ਪੱਚੀ ਪੱਚੀ ਲੱਖ ਕਰੋੜ ਰੁਪਈਆ ਤੁਸੀਂ ਜੀਐਸਟੀ ਇਕੱਠੀ ਕਰੀ ਜਾਂਦੇ ਹੋ। ਪੈਸਾ ਕੌਣ ਵੱਡੇ ਪੱਧਰ ਤੇ ਦਿੰਦਾ? ਛੋਟੇ ਲੋਕ ਦਿੰਦੇ, ਆਮ ਲੋਕ, ਜਿਹੜਾ ਵੀ ਕੁਝ ਖਾਂਦਾ ਪੀਂਦਾ ਦਿੰਦਾ। ਪਰ ਉਹਨਾਂ ਨੂੰ ਵਾਪਸ ਤੁਸੀਂ ਜੀਣ ਲਈ ਕੀ ਦਿੰਦੇ ਹੋ? ਕੁਝ ਵੀ ਨਹੀਂ। ਫਿਰ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਕੀ ਇਹ ਪੜ੍ਹਾਈ, ਐਜੂਕੇਸ਼ਨ, ਅੱਜ ਇਸ ਤਰੀਕੇ ਨਾਲ ਜੋ ਹੁਣ ਇੰਡਸਟਰੀਆਂ ਬਣੀਆਂ ਹੋਈਆਂ, ਇਹਨੂੰ ਬੰਦ ਕਰਾ ਕੇ ਕੋਈ ਕੁਆਲਿਟੀ ਐਜੂਕੇਸ਼ਨ, ਚੰਗੀ ਮਿਆਰੀ ਸਿੱਖਿਆ, ਇਹ ਉਹਦੇ ਲਈ ਪੈਸਾ ਵਧਾਉਂਦੇ ਆ। ਸਿਹਤ ਲਈ ਇਸ ਵੇਲੇ ਸਿਹਤ ਦਾ ਜੀਡੀਪੀ ਦਾ ਪੁਆਇੰਟ ਟੂ ਜਾਂ ਤਿੰਨ ਪਰਸੈਂਟ ਜਾਂ ਪੁਆਇੰਟ ਟੂ ਥ੍ਰੀ ਪਰਸੈਂਟ, ਜਦ ਕਿ ਘੱਟੋ ਘੱਟ ਇਹ ਤਿੰਨ ਪਰਸੈਂਟ ਜੀਡੀਪੀ ਦਾ ਚਾਹੀਦਾ, ਛੇ ਪਰਸੈਂਟ ਜੀਡੀਪੀ ਦਾ ਐਜੂਕੇਸ਼ਨ ਜਿਹੜਾ ਚਾਹੀਦਾ। ਕੀ ਉਹਦੇ 'ਚ ਵਧਾਉਂਦੇ ਆ, ਬਜਟ ਵਧਾਉਂਦੇ ਆ? ਇਹ ਦੋਵੇਂ ਮੂਲਭੂਤ ਸਹੂਲਤਾਂ ਆਮ ਜਨਤਾ ਲਈ ਹੁੰਦੀਆਂ, ਸਿਹਤ ਤੇ ਸਿੱਖਿਆ। ਇਹਦੇ ਬਾਰੇ ਬਜਟ ਕੀ ਆਉਂਦਾ, ਇਹ ਲੋਕੀ ਉਮੀਦਾਂ ਲਾਈ ਬੈਠੇ ਆ। ਖਾਸ ਕਰ ਜਿਹੜੀ ਅੰਪਲਾਈ ਅਨਇੰਪਲਾਇਮੈਂਟ ਉਹ ਨੌ ਪੁਆਇੰਟ ਦੋ ਪਰਸੈਂਟ ਬਹੁਤ ਜ਼ਿਆਦਾ ਹਾਈ ਹੁੰਦੀ ਆ, ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਆ ਅਨਇੰਪਲਾਇਡ, ਉਹ ਤਾਂ ਹੋਰ ਵੀ ਜ਼ਿਆਦਾ ਹੈਗੇ। ਇਸੇ ਤਰ੍ਹਾਂ ਮਹਿੰਗਾਈ ਵੀ ਡਬਲ ਡਿਜਿਟ ਜਾਣ ਵਾਲੀ ਆ, ਨੌ ਨੌ ਤੋਂ ਉੱਪਰ ਤੇ ਆਲਰੇਡੀ ਮਹਿੰਗਾਈ ਚੱਲ ਰਹੀ ਹੈ। ਤੁਸੀਂ ਜਾ ਕੇ ਪਤਾ ਨਹੀਂ ਚੀਜ਼ਾਂ ਖਰੀਦਦੇ ਕਿ ਨਹੀਂ ਖਰੀਦਦੇ, ਮੈਂ ਤੇ ਹਰ ਹਫਤੇ ਮੰਡੀ 'ਚ ਜਾਂਦਾ। ਤੁਸੀਂ ਹੋਰ ਤੇ ਲਸਣ ਕਿਹੜੀ ਚੀਜ਼ ਆ? ਸੋ ਕਹਿੰਦੇ ਆ ਜੀ ਦੇਵਾਂਗੇ ਅਸੀਂ ਸੱਤਰ ਰੁਪਈਏ ਪੰਜਾਹ ਗ੍ਰਾਮ, ਮਤਲਬ ਸੱਤਰ ਰੁਪਈਏ ਦਾ ਪਾਈਆ, ਸੌਰੀ ਸੱਤਰ ਸੱਤਰ ਰੁਪਈਏ ਦਾ ਪਾਈਆ। ਜੇ ਤੁਸੀਂ ਅਦਰਕ ਪੁੱਛੋ, ਉਹ ਵੀ ਕਹਿੰਦੇ ਆ ਸੱਤਰ ਰੁਪਈਏ, ਸੱਠ ਰੁਪਈਏ ਪਾਈਆ ਪਾਈਆ। ਉਹ ਹੁਣ ਜਿਹਦੇ ਚਾਰ ਨੇ, ਉਹ ਤੇ ਹਫਤਾ ਵੀ ਨਹੀਂ ਲੰਘਦਾ। ਇਹ ਜਿਹੜਾ ਹੈ ਨਾ, ਮਤਲਬ ਮਹਿੰਗਾਈ ਦਾ ਇੰਨਾ ਜ਼ਿਆਦਾ ਗੁੱਲ ਸ਼ੋਰ ਹੈ। ਕਿਸੇ ਸਬਜ਼ੀ ਨੂੰ ਹੱਥ ਲਾ ਕੇ ਦੇਖੋ, ਕਿਤੇ ਪਰਾਂ ਹੋ ਜਾਓ, ਅੱਸੀ ਤੋਂ ਸੌ ਰੁਪਈਏ ਸਬਜ਼ੀ ਹੋ ਗਈ। ਹੁਣ ਬਸ ਸਾਡੇ ਲੋਕ ਹਿੰਦੂ ਹੈਗੇ ਆ, ਬਹੁਤੇ ਆਂਡੇ ਉਂਡੇ ਨਹੀਂ ਖਾਂਦੇ। ਆਂਡੇ ਸਬਜ਼ੀਆਂ ਨਾਲੋਂ ਇਸ ਵੇਲੇ ਕਈ ਕਿਤੇ ਕਿਤੇ ਕਈ ਗੁਣਾ ਸਸਤੇ ਆ। ਤੁਸੀਂ ਇਹ ਹਾਲਾਤ ਆ ਦੇਖ ਲਓ। ਇਹ ਇਸ ਕਰਕੇ ਜਿਹੜੀ ਮਹਿੰਗਾਈ ਨੂੰ ਜੇ ਨਕੇਲ ਨਹੀਂ ਪਾਈ ਜਾਂਦੀ ਤੇ ਇਹ ਆਮ ਬੰਦੇ ਦਾ ਜੀਣਾ ਜਿਹੜਾ ਮੁਸ਼ਕਲ ਹੋ ਜਾਊਗਾ। ਬਜਟ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਕੁਝ ਤੇ ਜਿਹੜੀ ਨੇਸ਼ਨ ਨੂੰ ਵੈਸੇ ਹੀ ਅੰਪਾਵਰ ਕਰਨ ਲਈ, ਸਿਹਤਮੰਦ ਬਣਾਉਣ ਲਈ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਦੇਣ ਲਈ, ਨਾ ਕਿ ਤੁਸੀਂ ਇਹ ਹੈ ਕਿ ਡੋਲ ਇਹਨੂੰ ਜੀ ਅਸੀਂ ਕਿਸਾਨਾਂ ਨੂੰ ਛੇ ਛੇ ਹਜ਼ਾਰ ਰੁਪਈਆ ਦੇ ਦਿੱਤਾ ਸਾਲ ਦਾ ਆ ਜੀ, ਔਰਤਾਂ ਨੂੰ ਅਸੀਂ ਡੇਢ ਡੇਢ ਹਜ਼ਾਰ। ਇਹ ਚੱਲੇ ਇਸ ਪਾਸੇ ਆ, ਇਸ ਪਾਸੇ ਨੂੰ ਜ਼ਿਆਦਾ ਨਹੀਂ ਚੱਲਣਾ ਚਾਹੀਦਾ।
ਬਿਲਕੁਲ, ਆਪਣਾ ਸਮਾਂ ਹੁਣ ਸਮਾਪਤੀ ਵਾਲਾ, ਕੱਲ੍ਹ ਫਿਰ ਨਵੇਂ ਮੁੱਦੇ ਤੇ ਚਰਚਾ ਕਰਦੇ ਹਾਂ। ਧੰਨਵਾਦ।
ਧੰਨਵਾਦ ਜੀ ਤੇਜਿੰਦਰ ਜੀ।